ਸ਼ਹਿਰ ਦੇ ਵਿੱਚ ਤੁਸੀਂ ਹੁਣ ਤੱਕ ਢਾਈ ਸਾਲਾਂ 'ਚ ਕੀ ਕੀਤਾ ਕਿ ਲੋਕ ਤੁਹਾਡੇ ਤੇ ਭਰੋਸਾ ਕਰਨਗੇ, ਤੁਹਾਡਾ ਪਾਰਟ ਤੁਹਾਡੀ ਪਾਰਟੀ ਦਾ ਮੇਅਰ ਬਣਾਉਣਗੇ?
Punjab ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ 'ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿੱਥੇ ਲੋਕਾਂ ਦੀ ਰਾਹਤ ਲਈ ਕਈ ਅਹਿਮ ਕਦਮ ਚੁੱਕੇ, ਉੱਥੇ ਹੀ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸੇ ਦੇ ਤਹਿਤ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਦਾ ਮੈਂ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ। ਹਾਂਜੀ, ਜੋ ਸਾਡੇ ਨਾਲ ਉਹ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਦੁੱਖ ਸਾਂਝਾ ਕਰਨ ਆਏ। ਹਾਂਜੀ, ਸਾਨੂੰ ਮਾਲੀ ਸਹਾਇਤਾ ਦੇ ਕੇ ਗਏ। ਹਾਂਜੀ, ਪਰਿਵਾਰ ਨੂੰ ਭਰੋਸਾ ਦੇ ਕੇ ਗਏ, ਬਾਕੀ ਕੋਈ ਬੇਟੀ ਨੂੰ ਜੋਬ ਦੇਵਾਂਗੇ, ਤੁਹਾਨੂੰ ਪੈਨਸ਼ਨ ਵੀ ਲਵਾਵਾਂਗੇ, ਬਾਕੀ ਸਾਨੂੰ ਮਾਲੀ ਸਹਾਇਤਾ ਇੱਕ ਕਰੋੜ ਦੀ ਰਾਸ਼ੀ ਦੇ ਗਏ।
ਬਿਜਲੀ ਫ੍ਰੀ ਕਰਦੇ ਆ ਪੰਜਵੇਂ ਸਾਲ। ਸਾਡੀ ਆਮ ਆਦਮੀ ਪਾਰਟੀ ਨੇ ਪਹਿਲੇ ਸਾਲ ਹੀ ਬਿਜਲੀ ਫ੍ਰੀ ਕਰ ਦਿੱਤੀ। ਪੰਜਾਹ ਹਜ਼ਾਰ ਦੇ ਕਰੀਬ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਨੇ। ਮੁਹੱਲਾ ਕਲੀਨਿਕ ਦੇਖੋ ਕਿੰਨੇ ਅੱਛੇ ਬਣ ਗਏ ਨੇ। ਹੁਣ ਤੱਕ ਖਾਸ ਦੇਖੋ ਜਲੰਧਰ ਦੇ ਵਿੱਚ ਜਿਹੜੇ ਡੰਪ ਸੀਗੇ, ਮੇਨ ਡੰਪ ਜਿਹੜੇ ਸੀਗੇ, ਉਹ ਸਾਰੇ ਚੁਕਾ ਦਿੱਤੇ ਗਏ।
ਤੁਹਾਡੇ ਵਿਰੋਧੀ ਕਹਿੰਦੇ ਫਿਰ ਆਮ ਆਦਮੀ ਪਾਰਟੀ ਨੇ ਢਾਈ ਸਾਲ ਕਿਉਂ ਨਹੀਂ ਕਾਰਪੋਰੇਸ਼ਨ ਦੇ ਇਲੈਕਸ਼ਨ ਕਰਾਏ? ਬਿਲਕੁਲ ਤੁਸੀਂ ਬੇਸਹਾਰਾ ਛੱਡਤਾ ਸ਼ਹਿਰ ਨੂੰ। ਕਹਿੰਦੇ ਸੀਵਰੇਜ ਦੇ ਵਿੱਚ ਬਾਰਿਸ਼ਾਂ ਆਉਂਦੀਆਂ ਤੇ ਸੀਵਰੇਜ ਸਮੁੰਦਰ ਦਾ ਰੂਪ ਧਾਰਨ ਕਰ ਲੈਂਦੇ ਨੇ।
ਵੀ ਕਿਆ ਇਹ ਜਿਹੜਾ ਸਮੁੰਦਰ ਕਹਿੰਦੇ ਆ, ਇਹ ਹੁਣ ਬਣਨਾ ਸ਼ੁਰੂ ਹੋਇਆ? ਇਹ ਇਹਨਾਂ ਦੀਆਂ ਨਲਾਇਕੀਆਂ ਕਰਕੇ ਬਣਿਆ ਸਾਰਾ ਕੁਝ ਕੀਤਾ ਜਾਏ।
ਦੇਖੋ, ਆਪਾਂ ਸ਼ਹਿਰ 'ਚ ਨਿਕਲ ਰਹੇ ਹਾਂ, ਜੋ ਜੋ ਤੁਸੀਂ ਬੋਲ ਰਹੇ ਹੋ ਲੋਕ ਸੁਣਨਗੇ ਵੀ।
ਮੈਂ ਜ਼ਿਆਦਾ ਦੂਰ ਨਹੀਂ ਜਾਂਦਾ, ਆਪਾਂ ਦੋਨੋਂ ਭਰਾ ਚੱਲਦੇ ਚੱਲਦੇ ਆ ਰਹੇ। ਹੁਣ ਮੇਰੇ ਨਾਲ ਇੱਥੇ ਸਾਹਮਣੇ ਰੇਹੜੀ ਵਾਲੇ ਨੇ, ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛੋ, ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛੋ ਜੀ, ਕੀ ਹਾਲ ਹੈ ਜੀ ਤੁਹਾਡਾ ਜੀ?
ਮਿਲ ਮਿਲ ਸਕਦੇ ਹੋ ਤੁਸੀਂ ਲੋਕਾਂ ਨੂੰ। ਠੀਕ ਹੋ ਜੀ?
ਤੁਸੀਂ ਇਹ ਦੱਸੋ, ਤੁਸੀਂ ਆਮ ਆਦਮੀ ਪਾਰਟੀ ਤੋਂ ਕਿੰਨੇ ਕੁ ਖੁਸ਼ ਹੋ?
ਬਹੁਤ ਵਧੀਆ, ਖੁਸ਼ ਹਾਂ ਜੀ, ਬਹੁਤ ਵਧੀਆ ਖੁਸ਼ ਹਾਂ।
ਇਹ ਇਹ ਅਰੋੜਾ ਸਾਹਿਬ ਤੁਹਾਡੇ ਕੋਲ ਆ ਕੇ ਤਾਂ ਤੇ ਨਹੀਂ ਕਹਿ ਰਹੇ
ਨਹੀਂ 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 ਨਹੀਂ।
ਕਿਸੇ ਦੀ ਗੱਲ ਤੁਸੀਂ ਸੁਣ ਲਓ ਤੇ ਅੱਧਾ ਦੁੱਖ ਉਦਾਂ ਹੀ ਦੂਰ ਹੋ ਜਾਂਦਾ। ਹੁਣ ਮੇਰੇ ਨਾਲ ਇਹ ਵੀ ਭਾਈ ਸਾਹਿਬ ਜੂਸ ਵਾਲੇ ਨੇ, ਦੇਖੋ ਇਹਨਾਂ ਨੂੰ ਵੀ ਸੁਣੋ ਤੁਸੀਂ।
ਜੀ?
ਕਿਤਨੇ ਖੁਸ਼ ਹੋ ਆਮ ਆਦਮੀ ਪਾਰਟੀ ਤੋਂ?
भैया, हम आम लोग, हम तो कहते हैं कि ये सरकार हमारा केंद्र में बने।
ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣਾ ਸੀਗਾ, ਉਹਦੀ ਨਾਰਾਜ਼ਗੀ ਦਾ ਖਮਿਆਜਾ ਭੁਗਤਣਾ ਪੈ ਸਕਦਾ।
ਨਹੀਂ ਕੋਈ ਦੇਖੋ, ਸੁਣੋ ਸੁਣੋ, ਤੁਸੀਂ ਇਹ ਦੇਖੋ, ਇੱਕ ਘਰ ਦਾ ਬਿਜਲੀ ਦਾ ਬਿੱਲ ਤਕਰੀਬਨ ਚਾਰ ਪੰਜ ਚਾਰ ਪੰਜ ਹਜ਼ਾਰ ਰੁਪਏ ਆਉਂਦਾ ਸੀ, ਉਹ ਛੇ ਹਜ਼ਾਰ ਰੁਪਏ ਤੱਕ ਦੀ ਬਿਜਲੀ ਸਰਕਾਰ ਨੇ ਪਹਿਲਾਂ ਫ੍ਰੀ ਕਰ ਦਿੱਤੀ ਆ।
ਹੁਣ ਤਾਂ ਗਿਆਰਾਂ ਸੌ ਕਰਤਾ ਸੀਐਮ ਸਾਹਿਬ ਨੇ,
ਤੁਸੀਂ ਦੇਖੋ, ਨਹੀਂ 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 ਉਹ ਐਡਜਸਟ ਨਹੀਂ ਕਰ ਰਹੇ ਜੀ, ਉਹ ਹਜ਼ਾਰ ਤੁਹਾਨੂੰ ਮਿਲਣਾ ਹੀ ਮਿਲਣਾ।
ਤੇ ਹੁਣ ਤੁਸੀਂ ਹਜ਼ਾਰ ਰੁਪਇਆ ਉਧਰ ਤੇ ਨਹੀਂ ਐਡਜਸਟ ਕਰ ਰਹੇ।
ਉਹ ਗਿਆਰਾਂ ਸੌ ਰੁਪਇਆ ਭੈਣਾਂ ਦਾ ਸ਼ਗਨ ਜਿਹੜਾ ਵਾ ਉਹ ਮਿਲਣਾ ਹੀ ਮਿਲਣਾ।
ਹੁਣ ਸ਼ਹਿਰ 'ਚ ਚਰਚਾ ਐਵੇਂ ਵੀ ਚੱਲਦੀਆਂ ਨੇ ਕਿ ਤੁਹਾਡੇ ਬੇਟੇ ਵੀ ਕਾਉਂਸਲਰ ਦਾ ਇਲੈਕਸ਼ਨ ਲੜ ਸਕਦੇ ਨੇ, ਤੁਹਾਡੇ ਸਮਧੀ ਵੀ ਕਾਉਂਸਲਰ ਦਾ ਇਲੈਕਸ਼ਨ ਲੜ ਸਕਦੇ ਨੇ।
ਸੁਣੋ, ਦੇਖੋ, ਮੈਂ ਪਹਿਲਾਂ ਹੀ ਪਹਿਲਾਂ ਤਾਂ ਇਹ ਦੱਸਿਆ ਵੀ ਮੈਂ ਬੇਟੇ ਨੂੰ ਚੁਣਾਵ ਨਹੀਂ ਲੜਾ ਰਿਹਾ ਹੈਗਾ। ਜਿਹਦਾ ਕਾਬਲੀਅਤ ਰੱਖਦਾ, ਜਿਹੜਾ ਇਸ ਫੀਲਡ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਉਹ ਕੋਈ ਵੀ ਆਵੇ, ਸਭ ਦਾ welcome ਹੈ। ਪਰ ਨਹੀਂ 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 ਕੋਈ ਨਹੀਂ ਨਹੀਂ ਕੋਈ ਨਹੀਂ, ਹੋ ਸਕਦਾ ਉਹ ਲੜ ਲੈਣ, ਇਹ ਕੋਈ ਬੜੀ ਗੱਲ ਨਹੀਂ ਹੈ ਜੀ।
ਬੜਾ ਔਖਾ ਸਵਾਲ ਮੈਨੂੰ ਲੱਗਦਾ, ਮੈਂ ਪੁੱਛ ਲਿਆ ਸਮਧੀ ਸਾਹਿਬ ਵਾਲਾ। ਤੁਸੀਂ ਚਾਹੁੰਦੇ ਹੋ?
ਬਿਲਕੁਲ, ਮੈਂ ਦੇਖੋ ਉਹਨਾਂ ਦੇ ਅੰਦਰ ਕਾਬਲੀਅਤ ਹੈ ਲੜਨ ਦੀ।
ਤੁਹਾਡੇ ਤੇ ਕਿੰਨਾ ਪ੍ਰੈਸ਼ਰ ਹੈ, ਕਿਉਂਕਿ ਇਹ ਤੁਹਾਡਾ ਆਪਣਾ ਵੀ ਇੱਕ ਟੈਸਟ ਹੋਏਗਾ ਕਿ ਦੋ ਵਾਰ ਜਿਹੜੇ ਇਲੈਕਸ਼ਨਸ ਹੋਏ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਇਲੈਕਸ਼ਨਾਂ ਤੋਂ ਬਾਅਦ ਤੁਸੀਂ ਦੋ ਵਾਰ ਇਸ ਹਲਕੇ ਚੋਂ ਆਮ ਆਦਮੀ ਪਾਰਟੀ ਡਾਊਨ ਗਈ, ਤੁਸੀਂ ਇੱਕ ਇੱਕ ਤਰ੍ਹਾਂ ਦਾ ਹਾਰ ਦਾ ਸਾਹਮਣਾ ਕੀਤਾ, ਹੁਣ ਫਿਰ ਉਹੀ ਫੋਰਸ ਨਾਲ ਲੜਨਾ ਹੈ।
ਅੱਜ ਲੋਕੀ ਕਿੱਦਾਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ ਵੀ ਚਰਨਜੀਤ ਸਿੰਘ ਚੰਨੀ ਨੂੰ ਵੋਟਾਂ ਪਾਈਆਂ, ਅੱਜ ਛੇ ਮਹੀਨੇ ਦੇ ਬਾਅਦ ਨਜ਼ਰ ਆਣਾ ਹੀ ਬੰਦ ਹੋ ਗਏ।
ਕਰੂੰਗੇ।
ਹੁਣ ਤਾਂ ਲੋਕੀ ਤਖਤੀਆਂ ਲੈ ਕੇ ਲੱਭਦੇ ਫਿਰਦੇ, ਕਹਾਂ ਗਿਆ ਹਮਾਰਾ ਚੰਨੀ। ਠੀਕ ਹੈ ਨਾ ਜੀ? ਅਸੀਂ ਲੋਕ ਪਬਲਿਕ ਦੇ ਵਿੱਚ ਫਿਰਨ ਵਾਲੇ ਲੋਕ ਹੈਗੇ ਆ, ਹਰ ਜਗ੍ਹਾ ਤੁਹਾਨੂੰ ਨਜ਼ਰ ਆਉਣ ਵਾਲੇ ਲੋਕ ਆ। ਆਏਗਾ ਵੀ ਮੈਂ ਮੈਂ ਕਿਸੇ ਨਾਲ ਸੁਣੋ, ਮੈਂ ਕਿਸੇ ਵਾਸਤੇ ਮਾੜਾ ਚੰਗਾ ਨਹੀਂ ਕਹਿੰਦਾ, ਪਰ ਵਕਤ ਹਰ ਚੀਜ਼ ਨੂੰ ਦਿਖਾਏਗਾ ਜੀ।
ਸ਼ੀਤਲ ਅੰਗੁਰਾਲ ਨਾਲ ਯਾਰੀ ਯਾਦ ਆਉਂਦੀ ਹੈ?
ਏਦਾਂ ਦੀ ਗੱਲ ਦੇਖੋ, ਗੱਲ ਸੁਣੋ ਇੱਕ ਮਿੰਟ, ਮੈਂ ਇਸ ਇਸ ਟੌਪਿਕ ਦੇ ਉੱਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਮਿਸ ਕਰਦੇ ਹੋ ਵੈਸੇ ਸ਼ੀਤਲ ਅੰਗੁਰਾਲ? ਹੋਵੇਗਾ। ਬੜੀ ਇਹ ਵੀ ਚਰਚਾਵਾਂ ਨੇ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਆਪਣੇ ਮੁਤਾਬਕ ਵਾਰਡਬੰਦੀਆਂ ਕਰਾ ਲਈਆਂ ਸੀਗੀਆਂ ਆਪਣੇ ਬੰਦੇ ਐਡਜਸਟ ਕਰਨ ਲਈ, ਉਹਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਬੜੀਆਂ ਮੁਸ਼ਕਲਾਂ ਆਈਆਂ, ਆਮ ਆਦਮੀ ਪਾਰਟੀ ਨੂੰ ਮੁਸ਼ਕਲਾਂ ਆਈਆਂ, ਤਾਂ ਹੀ ਉਹ ਕਹਿੰਦੇ ਸੀਗੇ ਕਿ ਨਵੀਂ ਵਾਰਡਬੰਦੀ ਨਾਲ ਇਲੈਕਸ਼ਨ ਕਰਾਓ। ਸਭ ਠੀਕ ਹੈ,
ਦੇਖੋ ਦੇਖੋ ਗੱਲ ਬਿਲਕੁਲ ਤੁਹਾਡੀ ਸੋ ਜੇਕਰ ਸ਼ਹਿਰ ਦੀ ਚਰਚਾ ਦਾ ਵਿਸ਼ੇ ਇਹ ਆ, ਔਰ ਬਿਲਕੁਲ ਸਹੀ ਵਿਸ਼ੇ ਹੈ, ਬਿਲਕੁਲ ਸਹੀ ਵਿਸ਼ੇ।
ਸਹੀ ਵਿਸ਼ਾ ਹੈ। ਕਿਸੇ ਸਮੇਂ ਵੀ ਪੰਜਾਬ ਦੇ ਪੰਜ ਵੱਡੇ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਇਲੈਕਸ਼ਨਾਂ ਦਾ ਐਲਾਨ ਹੋ ਸਕਦਾ ਹੈ। ਇਹ ਇਲੈਕਸ਼ਨਾਂ ਦੇ ਵਾਰਡ ਤਾਂ ਛੋਟੇ-ਛੋਟੇ ਹੁੰਦੇ ਨੇ, ਇੱਥੇ ਲਾਊਡ ਸਪੀਕਰ ਤਾਂ ਛੋਟਾ-ਛੋਟਾ ਹੁੰਦਾ, ਪਰ ਆਵਾਜ਼ ਬੜੀ ਦੂਰ ਤੱਕ ਜਾਂਦੀ ਹੈ। ਇਹਨਾਂ ਇਲੈਕਸ਼ਨਾਂ ਨੇ ਹੀ ਤੈਅ ਕਰਨਾ ਹੈ ਕਿ ਆਮ ਆਦਮੀ ਪਾਰਟੀ ਨੇ ਸ਼ਹਿਰਾਂ ਦੇ ਵਿੱਚ ਕਿਹੋ ਜਿਹਾ ਕੰਮ ਕੀਤਾ, ਕਾਂਗਰਸ ਕਿੱਥੇ ਖੜੀ ਹੈ, ਬੀਜੇਪੀ ਜਿਹੜੀ ਸ਼ਹਿਰਾਂ ਦੇ ਵਿੱਚ ਇੱਕ ਵਧੀਆ ਵੋਟ ਬੈਂਕ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨਾਂ 'ਚ ਲੈ ਕੇ ਗਈ, ਕਿ ਉਹ ਆਪਣੇ ਕਾਉਂਸਲਰ ਜਿਤਾ ਕੇ ਇਹਨਾਂ ਕਾਰਪੋਰੇਸ਼ਨਾਂ ਦੇ ਵਿੱਚ ਕਬਜ਼ਾ ਕਰ ਸਕਦੀ ਹੈ ਜਾਂ ਨਹੀਂ। ਔਰ ਸਭ ਤੋਂ ਵੱਧ ਜੇ ਚਰਚਾ ਕਿਸੇ ਚੋਣ ਦੀ ਰਹੇਗੀ ਤਾਂ ਉਹ ਜਲੰਧਰ ਦੀ ਰਹੇਗੀ। ਜਲੰਧਰ ਉਹ ਹਲਕਾ ਜਿੱਥੇ ਕਾਂਗਰਸ ਦਾ ਪੰਜ ਸਾਲ ਕਾਰਪੋਰੇਸ਼ਨ ਰਿਹਾ, ਮੇਅਰ ਰਿਹਾ। ਇਸ ਤੋਂ ਪਹਿਲਾਂ ਇੱਥੇ ਅਕਾਲੀ ਭਾਜਪਾ ਦੀ ਸਰਕਾਰ 'ਚ ਹਮੇਸ਼ਾ ਭਾਜਪਾ ਦਾ ਹੀ ਮੇਅਰ ਬਣਦਾ ਆਇਆ।
ਹੁਣ ਸਥਿਤੀ ਕਾਂਗਰਸ ਤੇ ਬੀਜੇਪੀ ਦੀ ਔਖੀ ਕੀਤੀ ਆਮ ਆਦਮੀ ਪਾਰਟੀ ਨੇ, ਜਾਂ ਫਿਰ ਸਵਾਲ ਇਹ ਕਹੀਏ ਕਿ ਹੁਣ ਆਮ ਆਦਮੀ ਪਾਰਟੀ ਦੀ ਸਥਿਤੀ ਔਖੀ ਕਰੇਗੀ ਕਾਂਗਰਸ ਜਾਂ ਭਾਜਪਾ? ਇਹ ਤਮਾਮ ਪਹਿਲੂਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਖੁਦ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਨੇ। ਅਰੋੜਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਟੀਵੀ ਤੇ। ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਵਾਰਡ ਤਾਂ ਛੋਟੇ ਛੋਟੇ ਹੁੰਦੇ, ਮਹੱਲਿਆਂ ਦਾ ਇਲੈਕਸ਼ਨ ਹੋ ਗਿਆ, ਕਲੋਨੀਆਂ ਦਾ ਇਲੈਕਸ਼ਨ ਹੋ ਗਿਆ, ਪਰ ਇਹਦੀ ਆਵਾਜ਼ ਬੜੀ ਦੂਰ ਤੱਕ ਜਾਣੀ ਹੈ। ਆਮ ਆਦਮੀ ਪਾਰਟੀ ਨੇ ਇਹ ਵੀ ਵਿਰੋਧੀ ਆਰੋਪ ਲਗਾ ਰਹੇ ਕਿ ਇਲੈਕਸ਼ਨ ਲੇਟ ਹੋ ਰਹੇ ਨੇ, ਇਲੈਕਸ਼ਨ ਪਹਿਲਾਂ ਕਰਾਉਣੇ ਚਾਹੀਦੇ ਸੀਗੇ। ਕਿੰਨਾ ਕੁ ਪ੍ਰੈਸ਼ਰ ਹੈ ਇਸ ਵੇਲੇ ਤੁਹਾਡੇ ਤੇ, ਕਿਉਂਕਿ ਆਪਾਂ ਜਿਹੜੇ ਹਲਕੇ ਦੇ ਵਿੱਚ ਖੜੇ ਆ, ਜਲੰਧਰ ਸੈਂਟਰਲ ਹਲਕਾ, ਇੱਥੇ ਹੀ ਮਿਊਨਿਸਪਲ ਕਾਰਪੋਰੇਸ਼ਨ ਦਾ ਦਫ਼ਤਰ ਹੈ, ਔਰ ਕਿਉਂਕਿ ਢਾਈ ਸਾਲ ਦਾ ਵਕਫਾ ਹੋ ਗਿਆ ਤੁਹਾਨੂੰ ਵਿਧਾਇਕੀ ਕਰਦੇ, ਇਹ ਕਿਤੇ ਨਾ ਕਿਤੇ ਤੁਹਾਡਾ ਵੀ ਇੱਕ ਟੈਸਟ ਹੋਏਗਾ, ਸ਼ਹਿਰ ਵਾਸੀਆਂ ਨੇ ਤੁਹਾਡੇ ਚਿਹਰੇ ਤੇ ਵੀ ਵੋਟ ਪਾਣੀ ਹੈ। ਰਮਨ ਅਰੋੜਾ ਤੇ ਇਸ ਵੇਲੇ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਦੇ ਚੋਣਾਂ ਦਾ ਕਿੰਨਾ ਕੁ ਪ੍ਰੈਸ਼ਰ ਹੈ?
ਸਭ ਤੋਂ ਵੱਡੀ ਜਿਹੜੀ ਗੱਲ ਹੈ ਵੀ ਆਮ ਆਦਮੀ ਪਾਰਟੀ ਦੀ ਜੋ ਨੀਤੀਆਂ ਨੇ, ਜੋ ਉਹਨਾਂ ਦੇ ਕੰਮ ਕਰਨ ਦਾ ਢੰਗ ਹੈ, ਉਹ ਤੋਂ ਹੀ ਆਮ ਆਦਮੀ ਪਾਰਟੀ, ਤੁਸੀਂ ਦੇਖਿਆ ਹੁਣ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ, ਮਹੱਤਵਪੂਰਨ ਜਿਹੜੀਆਂ ਤਿੰਨ ਸੀਟਾਂ ਜਿਹੜੀਆਂ ਸਾਡੇ ਕੋਲ ਨਹੀਂ ਸੀ, ਇੰਨੀ ਆਂਧੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਉਹ ਸੀਟਾਂ ਹਾਰ ਗਈ ਸੀਗੀ, ਪਰ ਹੁਣ ਉਹ ਸੀਟਾਂ ਅਸੀਂ ਜਿੱਤੀਆਂ ਨੇ ਤੇ ਇਹ ਤੋਂ ਇਹ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਨੂੰ ਲੋਕੀ ਅੱਗੇ ਨਾਲੋਂ ਵੀ ਜ਼ਿਆਦਾ ਪਿਆਰ ਕਰਨ ਲੱਗ ਗਏ। ਉਹ ਸੀਟਾਂ ਜਿਹੜੀਆਂ ਅਸੀਂ ਹਾਰ ਗਏ ਸੀ, ਉਹ ਵੀ ਅਸੀਂ ਹੁਣ ਜਿੱਤੀਆਂ ਨੇ। ਇਸ ਕਰਕੇ ਸਾਨੂੰ ਪੂਰੀ ਉਮੀਦ ਹੈ ਵੀ ਆਮ ਆਦਮੀ ਪਾਰਟੀ ਦਾ ਮੇਅਰ ਜਲੰਧਰ ਸੈਂਟਰ 'ਚ, ਜਲੰਧਰ ਦੇ ਵਿੱਚ ਬਣੇਗਾ ਔਰ ਬਾਕੀ ਚਾਰ ਹਲਕਿਆਂ ਦੇ ਵਿੱਚ ਜਿਹੜੇ ਪਟਿਆਲਾ ਹੈ, ਲੁਧਿਆਣਾ ਹੈ, ਫਗਵਾੜਾ ਹੈ, ਅੰਮ੍ਰਿਤਸਰ ਹੈ, ਇੱਥੇ ਵੀ ਜਿਹੜਾ ਮੇਅਰ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ।
ਕੀ ਕੀ ਤਿਆਰੀਆਂ ਤੁਸੀਂ ਕੀਤੀਆਂ, ਕਿਉਂਕਿ ਇਹ ਲਗਭਗ ਮੰਨਿਆ ਜਾ ਰਿਹਾ ਕਿ ਵੀਹ ਇੱਕੀ ਦਸੰਬਰ ਦੇ ਆਸ-ਪਾਸ ਜਿਹੜੇ ਹੈ ਇਲੈਕਸ਼ਨ ਹੋ ਸਕਦੇ ਨੇ। ਆਮ ਆਦਮੀ ਪਾਰਟੀ ਦੀ ਕੀ ਕੀ ਤਿਆਰੀਆਂ ਨੇ ਔਰ ਸ਼ਹਿਰ ਦੇ ਵਿੱਚ ਤੁਸੀਂ ਹੁਣ ਤੱਕ ਢਾਈ ਸਾਲਾਂ 'ਚ ਕੀ ਕੀਤਾ ਕਿ ਲੋਕ ਤੁਹਾਡੇ ਤੇ ਭਰੋਸਾ ਕਰਨਗੇ, ਤੁਹਾਡਾ ਪਾਰਟ ਤੁਹਾਡੀ ਪਾਰਟੀ ਦਾ ਮੇਅਰ ਬਣਾਉਣਗੇ?
ਦੇਖੋ, ਜਿਹੜੀਆਂ ਦੂਸਰੀਆਂ ਪਾਰਟੀਆਂ ਹੁੰਦੀਆਂ ਨੇ ਉਹ ਤਕਰੀਬਨ ਮੋਸਟਲੀ ਲਾਸਟ ਮੋਮੈਂਟ ਦੇ ਉੱਤੇ ਇਲੈਕਸ਼ਨਾਂ ਦੇ ਦਰਮਿਆਨ ਕੰਮ ਕਰਦੀਆਂ ਨੇ, ਪਰ ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਜਿਹੜੇ ਕੰਮ ਕਰਨੇ ਸ਼ੁਰੂ ਕੀਤੇ ਆ, ਜਿੱਦਾਂ ਬਿਜਲੀ, ਲੋਕੀ ਤੁਸੀਂ ਦੇਖੋ ਵੀ ਬਿਜਲੀ ਫ੍ਰੀ ਕਰਦੇ ਆ ਪੰਜਵੇਂ ਸਾਲ, ਸਾਡੀ ਆਮ ਆਦਮੀ ਪਾਰਟੀ ਨੇ ਪਹਿਲੇ ਸਾਲ ਹੀ ਬਿਜਲੀ ਫ੍ਰੀ ਕਰ ਦਿੱਤੀ। ਤਕਰੀਬਨ ਲਗਭਗ ਪੰਜਾਹ ਹਜ਼ਾਰ ਦੇ ਕਰੀਬ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਨੇ। ਮੁਹੱਲਾ ਕਲੀਨਿਕ ਦੇਖੋ ਕਿੰਨੇ ਅੱਛੇ ਬਣ ਗਏ ਨੇ। ਹੁਣ ਤੱਕ ਖਾਸ ਦੇਖੋ ਜਲੰਧਰ ਦੇ ਵਿੱਚ ਜਿਹੜੇ ਡੰਪ ਸੀਗੇ, ਮੇਨ ਡੰਪ ਜਿਹੜੇ ਸੀਗੇ, ਉਹ ਸਾਰੇ ਚੁਕਾ ਦਿੱਤੇ ਗਏ ਨੇ। ਇੱਕ ਸਾਡੇ ਇਲਾਕੇ ਦੇ ਵਿੱਚ ਵਿਜੇ ਨਗਰ ਦੇ ਵਿੱਚ ਜਿਹੜਾ ਡੰਪ ਪਿਛਲੇ ਸੱਤਰ ਸਾਲਾਂ ਤੋਂ ਸੀ, ਅਸੀਂ ਹੁਣ ਪਿੱਛੇ ਹੀ ਉਹਨੂੰ ਚੁਕਾ ਕੇ ਉੱਥੇ ਲਾਇਬ੍ਰੇਰੀ ਦਾ ਰੂਪ ਦਿੱਤਾ, ਉਹਨੂੰ ਲਾਇਬ੍ਰੇਰੀ ਬਣਾ ਰਹੇ, ਕਿਉਂਕਿ ਉਹਦੇ ਬਿਲਕੁਲ ਸਾਹਮਣੇ ਸਕੂਲ ਆ, ਵੀ ਬੱਚੇ ਉੱਥੋਂ ਸਕੂਲ ਵੀ ਪੜ੍ਹਨ, ਜੇ ਉਹਨਾਂ ਨੂੰ ਲਾਇਬ੍ਰੇਰੀ ਦੀ ਜ਼ਰੂਰਤ ਹੈ ਤੇ ਉਹ ਸਾਹਮਣੇ ਆ ਕੇ ਲਾਇਬ੍ਰੇਰੀ ਦੇ ਵਿੱਚ ਆਪਣੇ ਸਟੱਡੀ ਕਰ ਸਕਦੇ ਨੇ। ਇਹੋ ਜਿਹੇ ਜਿਹੜੇ ਕੰਮ ਨੇ ਸ਼ਹਿਰ ਦੇ ਵਿੱਚ, ਚਗਿੱਟੀ ਰੋਡ ਦਾ ਇੱਕ ਕੰਮ ਡੰਪ ਸੀਗਾ ਜਿਹੜਾ ਬਹੁਤ ਵੱਡਾ, ਲੋਕਾਂ ਦਾ ਇੱਕ ਉੱਧਰਲੇ ਸੱਤ ਵਾਰਡਾਂ ਦਾ ਇੱਕੋ ਹੀ ਮੁੱਦਾ ਸੀਗਾ ਵੀ ਸਿਰਫ ਇਹ ਡੰਪ ਚੱਕਿਆ ਜਾਵੇ, ਸਾਨੂੰ ਹੋਰ ਕੋਈ ਨਹੀਂ ਚਾਹੀਦਾ। ਅਸੀਂ ਪਹਿਲੇ ਸਾਲ ਹੀ ਉਹ ਡੰਪ ਚੁਕਾ ਕੇ ਉਹਨੂੰ ਡੰਪ ਮੁਕਤ ਕੀਤਾ। ਹੋਰ ਵੀ ਜਿਹੜੇ ਸ਼ਹਿਰ ਦੇ ਜਿਹੜੇ ਕਰੋੜਾਂ ਰੁਪਇਆਂ ਦੇ ਕੰਮ ਨੇ ਸੈਂਟਰ ਹਲਕੇ ਦੇ ਵਿੱਚ ਕਰਾਏ ਨੇ, ਘਰ ਘਰ ਦੇ ਵਿੱਚ ਸਾਫ਼ ਪਾਣੀ ਦੀ ਮੁਹੱਈਆ ਕਰਾਈ ਹੈ। ਐਕਚੁਅਲ ਕੀ ਹੈ ਕਿ ਜਿਹੜਾ ਕੁਝ ਸਾਡਾ ਟਾਈਮ ਜਿਹੜੀਆਂ ਪਿਛਲੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ, ਉਹਨਾਂ ਦੀਆਂ ਗਲਤ ਨੀਤੀਆਂ ਕਰਕੇ ਉਹਨਾਂ ਕੋਲ ਗਲਤ ਹੋ ਗਏ ਸੀਗੇ, ਉਹਨਾਂ ਨੂੰ ਸਾਨੂੰ ਸੁਧਾਰਨ ਵਾਸਤੇ ਸਾਨੂੰ ਸਾਲ ਸਵਾ ਸਾਲ ਲੱਗ ਗਿਆ, ਜਿਹਦੇ ਕਰਕੇ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਅਸੀਂ ਹੋਰ ਵਧੀਆ ਕੰਮ ਕਰਨ ਦਾ, ਜਿਹੜਾ ਵਧੀਆ ਉਪਰਾਲੇ ਕਰਨ ਦਾ ਜਿਹੜਾ ਅਸੀਂ ਕਾਰਜ ਕਰ ਰਹੇ ਹਾਂ, ਉਹਨੂੰ ਲੋਕੀ ਸਹਾਰਨ ਕਰ ਰਹੇ ਆ। ਔਰ ਇਸੇ ਕਰਕੇ ਸਾਨੂੰ ਪੂਰੀ ਉਮੀਦ ਹੈ ਲੋਕੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ, ਕਿਉਂਕਿ ਅਸੀਂ ਉਹਨਾਂ ਦੇ ਜ਼ਮੀਨੀ ਤੌਰ ਦੇ ਉੱਤੇ ਕੰਮ ਕਰਾਏ ਨੇ ਤਾਂ ਕਿ ਉਹਨਾਂ ਦਾ ਜਿਹੜਾ, ਦੇਖੋ ਆਮ ਆਦਮੀ ਪਾਰਟੀ ਦੇ ਵਿੱਚ ਸਭ ਤੋਂ ਜਿਹੜੀ ਬੜੀ ਚੀਜ਼ ਕੀਤੀ ਹੈ ਅਸੀਂ, ਉਹ ਸਿੱਖਿਆ ਹੈ, ਸਵਾਸਥ ਸੁਵਿਧਾਵਾਂ, ਜੋ ਸਭ ਤੋਂ ਮੇਜਰ ਜੋ ਚੀਜ਼ਾਂ ਜੋ ਅਸੀਂ ਉਹਦੇ ਅੰਤਰਗਤ ਸਿਵਲ ਹਸਪੀਟਲ ਦੇ ਨਾਲ ਹੀ ਬਹੁਤ ਵਧੀਆ ਕ੍ਰਿਟੀਕਲ ਕੇਅਰ ਸੈਂਟਰ ਬਣਾ ਰਹੇ ਹਾਂ, ਜਿਹਦੀ ਲਾਗਤ ਤਕਰੀਬਨ ਤੀਹ ਕਰੋੜ ਰੁਪਈਆ। ਸੈਂਟਰ ਹਲਕੇ ਦੇ ਵਿੱਚ ਮੇਰੇ ਹਸਪੀਟਲ ਆਫਿਸ ਦੇ ਬਿਲਕੁਲ ਨਾਲ ਹੀ ਸਿਵਲ ਹਸਪੀਟਲ ਦੇ ਕੋਲ ਜਿਹੜਾ ਕ੍ਰਿਟੀਕਲ ਕੇਅਰ ਸੈਂਟਰ ਬਣ ਰਿਹਾ, ਇਹ ਸਾਡੀ ਸਭ ਤੋਂ ਵੱਡੀ ਉਪਲਬਧੀ ਹੈ, ਜਿਹੜੀ ਲੋਕਾਂ ਨੂੰ ਬਹੁਤ ਵੱਡਾ।
ਠੀਕ ਹੈ ਅਰੋੜਾ ਸਾਹਿਬ, ਤੁਸੀਂ ਬਹੁਤ, ਤੁਹਾਡੇ ਕੋਲ ਫਹਿਰਿਸਤਾਂ ਬੜੀ ਲੰਬੀ ਹੈ ਕਿ ਤੁਸੀਂ ਕੰਮ ਬਹੁਤ ਕੀਤੇ, ਪਰ ਤੁਹਾਡੇ ਵਿਰੋਧੀ ਕਹਿੰਦੇ ਫਿਰ ਆਮ ਆਦਮੀ ਪਾਰਟੀ ਨੇ ਢਾਈ ਸਾਲ ਕਿਉਂ ਨਹੀਂ ਕਾਰਪੋਰੇਸ਼ਨ ਦੇ ਇਲੈਕਸ਼ਨ ਕਰਾਏ? ਬਿਲਕੁਲ ਤੁਸੀਂ ਬੇਸਹਾਰਾ ਛੱਡਤਾ ਸ਼ਹਿਰ ਨੂੰ, ਕੋਈ ਮੇਅਰ ਨਹੀਂ, ਕੋਈ ਹਾਊਸ ਨਹੀਂ, ਲੋਕਾਂ ਦੇ ਕੰਮ ਨਹੀਂ ਹੋਏ। ਕਹਿੰਦੇ ਸੀਵਰੇਜ ਦੇ ਵਿੱਚ ਬਾਰਿਸ਼ਾਂ ਆਉਂਦੀਆਂ ਤੇ ਸੀਵਰੇਜ ਸਮੁੰਦਰ ਦਾ ਰੂਪ ਧਾਰਨ ਕਰ ਲੈਂਦੇ ਨੇ। ਤਾਂ ਸ਼ਹਿਰ 'ਚ ਕਿੱਥੇ ਨਾ ਕਿੱਥੇ ਨੁਕਸਾਨ ਤੇ ਹੋਇਆ ਹੀ ਨਾ ਕਿ ਕਾਰਪੋਰੇਸ਼ਨ ਨਹੀਂ ਬਣਿਆ।
ਇੱਕ ਇੱਕ ਚੀਜ਼ ਤੁਸੀਂ ਇਹ ਦੇਖੋ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਕਿਆ ਇਹ ਜਿਹੜਾ ਸਮੁੰਦਰ ਕਹਿੰਦੇ ਆ, ਇਹ ਹੁਣ ਬਣਨਾ ਸ਼ੁਰੂ ਹੋਇਆ? ਇਹ ਹੁਣ ਬਣਨਾ ਸ਼ੁਰੂ ਹੋਇਆ? ਇਹ ਇਹਨਾਂ ਦੀਆਂ ਨਲਾਇਕੀਆਂ ਕਰਕੇ ਬਣਿਆ ਸਾਰਾ ਕੁਝ। ਅਸੀਂ ਤੇ ਉਸ ਚੀਜ਼ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਇਹਨਾਂ ਦੀਆਂ ਗਲਤ ਤਰੀਕੇ ਦੇ ਨਾਲ ਪਿਛਲੇ ਕੰਮ ਕੀਤੇ ਹੋਏ ਆ, ਉਹਨਾਂ ਨੂੰ ਅਸੀਂ ਸੁਧਾਰਨ ਵਾਸਤੇ ਹੀ ਇਹ ਸਾਰਾ ਕੁਝ ਕਰ ਰਹੇ ਹਾਂ। ਹੁਣ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਮਿਸਾਲ ਦੇਣਾ ਵੀ ਸਾਡੇ ਇੱਥੇ ਇੱਕ ਲੱਧੇਵਾਲੀ ਵਾਲਾ ਪੁਲ ਬਣਿਆ, ਉਹ ਤਕਰੀਬਨ ਪੰਦਰਾਂ ਕਰੋੜ ਰੁਪਏ ਲਾ ਕੇ ਇਹਨਾਂ ਨੇ ਪੁਲ ਤਾਂ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਐਨ ਓ ਸੀ ਉਹਨਾਂ ਨੇ ਪਹਿਲਾਂ ਨਹੀਂ ਲਿੱਤੀ। ਅੱਜ ਬੀ ਬੀ ਐਮ ਦੀਆਂ ਤਾਰਾਂ ਉੱਪਰੋਂ ਦੀ ਨਿਕਲ ਰਹੀਆਂ ਨੇ। ਕਿਆ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਉਸ ਪੁਲ ਬਣਾਉਣ ਤੋਂ ਪਹਿਲਾਂ ਆਪਾਂ ਇੱਕ ਐਨ ਓ ਸੀ ਲੈ ਲਈਏ? ਇਹਨਾਂ ਨੇ ਫਟਾਫਟ ਕੀ ਕੀਤਾ ਹੈ ਵੀ ਇਲੈਕਸ਼ਨ ਅਨਾਉਂਸ ਹੋਏ ਨੇ, ਫਟਾਫਟ ਇਹਨੂੰ ਖੁਦਾਈ ਕਰਕੇ ਸ਼ੁਰੂਆਤ ਕਰ ਦਈਏ ਵੀ ਲੋਕਾਂ ਨੂੰ ਦਿਖਾ ਦਈਏ ਵੀ ਅਸੀਂ ਇਹ ਕੰਮ ਕਰ ਰਹੇ ਹਾਂ, ਪਰ ਕੋਈ ਉਹਦੀ ਐਨ ਓ ਸੀ ਨਹੀਂ ਲਿੱਤੀ, ਜਿਹਦੇ ਕਰਕੇ ਅੱਜ ਸਾਡੇ ਵਾਸਤੇ ਉਹ ਬੜੀ ਮੁਸ਼ਕਲ ਦਾ ਕਾਰਨ ਬਣਿਆ ਹੋਇਆ। ਹੁਣ ਅਸੀਂ ਬੀ ਬੀ ਐਮ ਵਾਲਿਆਂ ਕੋ ਲੈ ਰਹੇ ਹਾਂ ਪਰਮਿਸ਼ਨ ਵੀ ਇਹਨਾਂ ਤਾਰਾਂ ਨੂੰ ਤੁਸੀਂ ਸਾਈਡ ਦੇ ਕਰਕੇ ਦਿਓ ਤਾਂ ਕਿ ਸਾਡੇ ਲੋਕਾਂ ਨੂੰ ਆਵਾਜਾਈ ਦੀ ਕੋਈ ਮੁਸ਼ਕਲ ਨਾ ਹੋਵੇ। ਕਹਿਣ ਦਾ ਮਤਲਬ ਇਹਨਾਂ ਜਿਹੜਾ ਪਿਛਲੇ ਸਾਲ ਪੀਏਵੀ ਦਾ ਪੁਲ ਬਣਿਆ, ਉਹ ਅੱਜ ਵੀ ਸਾਡੇ ਵਾਸਤੇ ਮੁਸ਼ਕਲਾਂ ਦਾ ਕਾਰਨ ਬਣਿਆ ਹੋਇਆ, ਕਿਉਂਕਿ ਇਹਨਾਂ ਦੀਆਂ ਨਲਾਇਕੀਆਂ ਕਰਕੇ ਇਹਨਾਂ ਨੂੰ ਕੰਮ ਕਰਨ ਦਾ ਜੋ ਢੰਗ ਹੈ ਉਹ ਤੋਂ ਉਹ ਤੋਂ ਪਤਾ ਲੱਗਦਾ ਵਾ ਵੀ
ਉਹਨਾਂ ਦੇ ਨਲਾਇਕੀਆਂ ਕਾਰਨ ਹੀ, ਜੇ ਤੁਸੀਂ ਨਲਾਇਕੀਆਂ ਕਹਿੰਦੇ ਤੇ ਆਮ ਆਦਮੀ ਪਾਰਟੀ ਨੂੰ ਇੰਨਾ ਵੱਡਾ ਫਤਵਾ ਮਿਲਿਆ ਦੋ ਹਜ਼ਾਰ ਬਾਈ 'ਚ।
ਫਿਰ ਇਹ ਇਲੈਕਸ਼ਨ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਸੀਗੇ, ਮਿੰਨੀ ਸਰਕਾਰਾਂ ਬਣਨੀਆਂ ਸੀਗੀਆਂ, ਇਹਨਾਂ 'ਚ ਦੇਰੀ ਕਿਉਂ?
ਦੇਖੋ, ਸੁਣੋ ਇੱਕ ਮਿੰਟ, ਹਰ ਚੀਜ਼ ਜਿਹੜੀ ਆ ਉਹ ਸਮੇਂ ਦੇ ਮੁਤਾਬਕ ਹੁੰਦੀ ਆ। ਅੱਜ ਜੋ ਵਕਤ ਹੈ, ਵਕਤ ਦੇ ਮੁਤਾਬਕ ਜਿੱਦਾਂ ਹੁਣ ਸਾਨੂੰ ਪਤਾ ਲੱਗਦਾ ਹੈ, ਪਰ ਤੁਸੀਂ ਇੱਕ ਇਹ ਚੀਜ਼ ਦੇਖੋ ਜੇ
ਸੁਸ਼ੀਲ ਰਿੰਕੂ ਕਹਿੰਦੇ ਕਿ ਹੁਣ ਵੀ ਇਲੈਕਸ਼ਨ ਨਹੀਂ ਕਰਾਣੇ ਸੀਗੇ, ਇਹ ਤਾਂ ਕੋਰਟ ਦੀ ਫਟਕਾਰ ਲੱਗੀ ਤਾਂ ਇਲੈਕਸ਼ਨ ਕਰਾ ਰਹੇ।
ਉਹ ਉਹ ਤੁਸੀਂ ਦੇਖੋ, ਗੱਲ ਸੁਣੋ, ਮੈਂ ਉਸ ਬੰਦੇ ਵਾਸਤੇ ਕੁਝ ਨਹੀਂ ਕਹਿ ਸਕਦਾ ਜਿਹਦਾ ਆਪਣਾ ਹੀ ਕੋਈ ਸਟੈਂਡ ਨਹੀਂ ਰਿਹਾ। ਕਦੀ ਕਿਤੇ, ਕਦੀ ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਉਸ ਬੰਦੇ ਦੇ ਸਟੈਂਡ ਦੀ ਆਪਾਂ ਗੱਲ ਨਹੀਂ ਕਰਦੇ। ਆਪਾਂ ਇੱਕ ਜਨਰਲ ਤੌਰ ਦੇ ਉੱਤੇ ਗੱਲ ਕਰੀਏ ਵੀ ਆਪਾਂ ਕਰਨਾ ਕੀ ਚਾਹੁੰਦੇ ਆ। ਕਿਆ ਪਿਛਲੇ ਢਾਈ ਸਾਲਾਂ ਜੇ ਸਾਡੀ ਸਰਕਾਰ ਡੇਢ ਸਾਲ ਦੋ ਸਾਲ ਤੋਂ ਨਹੀਂ ਸੀਗੇ, ਕਿਆ ਅਸੀਂ ਉੱਥੇ ਕੋਈ ਕਮੀ ਛੱਡੀ ਆ? ਅੱਜ ਸ਼ਹਿਰ ਦੀ ਤੁਸੀਂ ਸਹੂਲਤ ਦੇਖੋ, ਸ਼ਹਿਰ ਦੀ ਨੁਹਾਰ ਦੇਖੋ, ਤੁਹਾਨੂੰ ਕਿਤੇ ਕੋਈ ਕੂੜਾ ਨਜ਼ਰ ਨਹੀਂ ਆਏਗਾ। ਬਿਲਕੁਲ ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਸਾਰੇ ਕੰਮ ਦੇ ਸੋਚ ਬਟਾ ਸੌ ਕਰਦੇ ਕੰਮ ਕਰ ਦਿੱਤੇ ਆ, ਪਰ ਪੂਰਾ ਕੰਮ ਕਰਨ ਦੀ ਕੋਸ਼ਿਸ਼ ਤੇ ਕਰ ਰਹੇ ਆ ਨਾ। ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਅੰਦਰ ਕੰਮ ਕਰਨ ਦਾ ਜਜ਼ਬਾ ਆ, ਸਾਡੇ ਆਮ ਆਦਮੀ ਪਾਰਟੀ ਦੇ ਅੰਦਰ ਕੰਮ ਕਰਨ ਦਾ ਜਜ਼ਬਾ ਆ, ਅਸੀਂ ਕੰਮ ਕਰਨਾ ਚਾਹੁੰਦੇ ਆ ਔਰ ਲੋਕਾਂ ਨੂੰ ਦਿਖਾਣਾ ਚਾਹੁੰਦੇ ਆ ਵੀ ਅਸਲੀਅਤ ਕੀ ਆ। ਜੋ ਇਹਨਾਂ ਨੇ ਨਲਾਇਕੀਆਂ ਪਿਛਲੇ ਸਾਲਾਂ ਦੇ ਵਿੱਚ ਕੀਤੀਆਂ ਨੇ, ਉਹ ਉਹਦਾ ਹੀ ਮੁੱਖ ਕਾਰਨ ਹੈਗਾ ਵੀ ਜਿਹੜਾ ਅੱਜ ਸੀਵਰੇਜ ਦੀ ਥੋੜੀ ਸਾਨੂੰ ਪ੍ਰੋਬਲਮ ਆ ਰਹੀ ਹੈ, ਪਰ ਅਸੀਂ ਉਹਨੂੰ ਬਹੁਤ ਜਲਦੀ ਉਸ ਪ੍ਰੋਬਲਮ ਨੂੰ ਅਸੀਂ ਠੀਕ ਕਰ ਰਹੇ ਹਾਂ ਔਰ ਉਨਤਾਲੀ ਕਰੋੜ ਰੁਪਇਆ ਅਸੀਂ ਪਾਸ ਕਰ ਰਹੇ ਹਾਂ, ਜਿਹਦੇ ਨਾਲ ਸਾਰੇ ਸ਼ਹਿਰ ਦੀ ਸੀਵਰੇਜ ਸਮੱਸਿਆ ਨੂੰ ਹੱਲ ਕੀਤਾ ਜਾਏ।
ਦੇਖੋ, ਆਪਾਂ ਸ਼ਹਿਰ 'ਚ ਨਿਕਲ ਰਹੇ ਹਾਂ, ਜੋ ਜੋ ਤੁਸੀਂ ਬੋਲ ਰਹੇ ਹੋ ਲੋਕ ਸੁਣਨਗੇ ਵੀ। ਇਹ ਸ਼ਹਿਰ ਵਾਸੀਆਂ ਦੀ ਸਮੱਸਿਆਵਾਂ ਬਹੁਤ ਨੇ।
ਹਾਂ ਬਿਲਕੁਲ, ਮੈਂ ਮੈਂ ਕਿ ਬਿਲਕੁਲ ਸੁਣਨ, ਔਰ ਸਾਨੂੰ ਇਸ ਚੀਜ਼ ਦੀ ਉੱਤੇ ਖੁਸ਼ੀ ਆ ਵੀ ਲੋਕ ਸਾਡੀ ਗੱਲ ਨੂੰ ਤੁਹਾਡੇ ਮਾਧਿਅਮ ਦੇ ਨਾਲ ਸਾਨੂੰ ਪਤਾ ਲੱਗੇ ਵੀ ਅਸੀਂ ਕੀ ਕਰ ਰਹੇ ਹਾਂ ਔਰ ਸਾਡਾ ਸਿਸਟਮ ਕੀ ਆ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕੀ ਕਿੰਨੇ ਕੁ ਖੁਸ਼ ਨੇ। ਇਹ ਮੈਂ ਤੁਹਾਨੂੰ ਨਹੀਂ ਕਹਿਣਾ, ਇਹ ਪਬਲਿਕ ਤੁਹਾਨੂੰ ਆਪਣੇ ਆਪ ਮੂੰਹੋਂ ਬੋਲੇਗੀ। ਮੈਂ ਜ਼ਿਆਦਾ ਦੂਰ ਨਹੀਂ ਜਾਂਦਾ, ਆਪਾਂ ਦੋਨੋਂ ਭਰਾ ਚੱਲਦੇ ਚੱਲਦੇ ਆ ਰਹੇ। ਹੁਣ ਮੇਰੇ ਨਾਲ ਇੱਥੇ ਸਾਹਮਣੇ ਰੇਹੜੀ ਵਾਲੇ ਨੇ, ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛੋ, ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛੋ ਜੀ, ਕੀ ਹਾਲ ਹੈ ਜੀ ਤੁਹਾਡਾ ਜੀ?
ਮਿਲ ਮਿਲ ਸਕਦੇ ਹੋ ਤੁਸੀਂ ਲੋਕਾਂ ਨੂੰ। ਠੀਕ ਹੋ ਜੀ?
ਤੁਸੀਂ ਇਹ ਦੱਸੋ, ਤੁਸੀਂ ਆਮ ਆਦਮੀ ਪਾਰਟੀ ਤੋਂ ਕਿੰਨੇ ਕੁ ਖੁਸ਼ ਹੋ?
ਬਹੁਤ ਵਧੀਆ ਖੁਸ਼ ਹਾਂ ਜੀ, ਬਹੁਤ ਵਧੀਆ ਖੁਸ਼ ਹਾਂ।
ਇਹ ਇਹ ਅਰੋੜਾ ਸਾਹਿਬ ਤੁਹਾਡੇ ਕੋਲ ਆ ਕੇ ਤਾਂ ਤੇ ਨਹੀਂ ਕਹਿ ਰਹੇ?
ਨਹੀਂ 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 ਆਪਾਂ ਸਾਡਾ ਮਨ ਮਾਜੂ ਵਧੀਆ।
ਅੱਛਾ ਚਲੋ, ਆਪਾਂ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣੇ ਨੇ, ਸਮੱਸਿਆਵਾਂ ਦੱਸੋ ਇਹਨਾਂ ਨੂੰ ਤਾਂ ਕਿ ਇਹ ਸਮੱਸਿਆਵਾਂ, ਜੇ ਇਹਨਾਂ ਦਾ ਮੇਅਰ ਬਣ ਜਾਂਦਾ ਹੈ ਤੇ ਸਮੱਸਿਆਵਾਂ ਦੂਰ ਹੋਣ।
ਹਾਂਜੀ ਹਾਂਜੀ। ਨਹੀਂ ਭਾਜੀ, ਇਹ ਬੈਠੇ ਹੋਏ ਨੇ, ਇਹਨਾਂ ਦੇ ਹੱਥੇ ਸਾਰਾ ਕੁਝ। ਇਹਨਾਂ ਤੋਂ ਸਾਡਾ ਬਿਜਲੀ ਬਿੱਲ ਆਪਾਂ ਢੰਨ ਮੱਲੇ ਰਹਿੰਦੇ ਹਾਂ, ਬਿਜਲੀ ਬਿੱਲ ਸਾਰਾ ਸਾਰਾ ਫ੍ਰੀ, ਸਾਡਾ ਕੋਈ ਬਿੱਲ ਨਹੀਂ ਆਇਆ ਅਜੇ ਤਾਈਂ। ਆਪਾਂ ਇਹਨਾਂ ਕਰਕੇ ਮਾੜੇ ਮੋਟਾ ਜਾਂਦੇ ਆ, ਸਾਡੇ ਸੁਣਦੇ ਬਹੁਤ, ਸਾਡੀ ਬਹੁਤ ਵਧੀਆ ਬੰਦੇ ਨੇ।
ਇੱਕ ਵਾਰੀ ਫੈਕਟਰ ਵਾਲਾ ਚੱਲ ਸਕਦਾ ਦੁਬਾਰਾ ਬਿਜਲੀ ਫ੍ਰੀ ਵਾਲਾ, ਕਿਉਂਕਿ ਬਾਈ ਇਲੈਕਸ਼ਨਾਂ 'ਚ ਤਾਂ ਚੱਲਿਆ।
ਦੇਖੋ, ਨਹੀਂ ਸੁਣੋ, ਮਸਲਾ ਮਸਲਾ ਬਿਜਲੀ ਫ੍ਰੀ ਦਾ ਨਹੀਂ ਹੈ, ਮਸਲਾ ਕਿਸੇ ਦੀ ਗੱਲ ਸੁਣਨ ਦਾ।
ਹਾਂ
ਕਿਸੇ ਨੂੰ ਦੇਖੋ, ਕਹਿੰਦੇ ਜੇ ਕਿਸੇ ਦੀ ਗੱਲ ਤੁਸੀਂ ਸੁਣ ਲਓ ਤੇ ਅੱਧਾ ਦੁੱਖ ਉਦਾਂ ਹੀ ਦੂਰ ਹੋ ਜਾਂਦਾ। ਹੁਣ ਮੇਰੇ ਨਾਲ ਇਹ ਵੀ ਭਾਈ ਸਾਹਿਬ ਜੂਸ ਵਾਲੇ ਨੇ, ਦੇਖੋ ਇਹਨਾਂ ਨੂੰ ਵੀ ਸੁਣੋ ਤੁਸੀਂ।
ਜੀ,
आओ जी, क्या हाल है जी? आप कितने खुश हो आम आदमी पार्टी को?
या हम आम लोग, हम तो कहते हैं कि ये सरकार हमारा केंद्र में बने, कि हम लोग गरीब का रोजी रोटी जय जयकार हो।
चलो केंद्र की नहीं, अभी तो बात हम कर रहे हैं कि कॉर्पोरेशन में इनकी सरकार बने या नहीं।
आ, जी जी बन बनो, पक्का बनो बाबूजी। ये इतना खुश है कि हम लोग बिजली माफ हो गए, वो और, और की चाहिए।
ऐसे इसी इलाके में रहते हो आप?
जी जी, हम रहते हैं तेज मोहन नगर बाबूजी, बाबूजी के साथ में।
हाँ। कोई और समस्या है वहां पर?
ए, समस्या तो है, पानी उनी अब ठीक आ रहा है जी।
हाँ।
समस्या अभी फिलहाल बहुत अच्छा है।
ਇਹ ਇਹ ਬੜੀ ਵੱਡੀ ਫੈਕਟਰ ਹੈ, ਕਿਉਂਕਿ ਜਿੰਨੇ ਜਿਹੜੀਆਂ ਪਾਲਿਸੀਆਂ ਤੇ ਜਾਂ ਜਿਹੜੇ ਵਾਅਦੇ ਕਰਕੇ ਅਰੋੜਾ ਸਾਹਿਬ ਸਰਕਾਰ ਬਣੀ, ਉਹ ਸ਼ਹਿਰਾਂ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ ਨੇ, ਚਾਹੇ ਉਹ ਪਾਣੀ ਦੀ ਸਮੱਸਿਆ ਹੋਵੇ, ਚਾਹੇ ਉਹ ਮੈਡੀਕਲ ਦੀ ਸਮੱਸਿਆ ਸੀਗੀ।
हाँ जी।
ਬਿਜਲੀ ਤੋਂ ਤਾਂ ਲੋਕੀ ਖੁਸ਼ ਹੋ ਰਹੇ ਹੈ।
ਤੁਸੀਂ ਤੁਸੀਂ ਇੱਕ ਚੀਜ਼ ਨੂੰ ਤੁਸੀਂ ਦੇਖੋ ਵੀ ਆਮ ਪਬਲਿਕ ਦਾ ਮਾਹੌਲ ਕੀ ਆ। ਮਾਹੌਲ ਪਬਲਿਕ ਦਾ ਇਹ ਹੈ ਵੀ ਉਹਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ, ਸਕੂਲੀ ਸਿੱਖਿਆ ਫ੍ਰੀ ਮਿਲ ਰਹੀ ਹੈ, ਸਿਹਤ ਸੁਵਿਧਾਵਾਂ ਫ੍ਰੀ ਮਿਲ ਰਹੀਆਂ ਨੇ, ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸਰਕਾਰ ਉਹਨਾਂ ਨੂੰ ਮੁਹੱਈਆ ਕਰਾ ਰਹੀ ਹੈ, ਦਾਣਾ ਉਹਨਾਂ ਨੂੰ ਮਿਲ ਰਹੇ ਨੇ। ਹੋਰ ਇਦਾਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ ਜਿਨ੍ਹਾਂ ਦੀ ਮੈਂ ਤੁਹਾਨੂੰ ਦੱਸਿਆ ਸਰਕਾਰ ਬੇਸਿਕ ਚੀਜ਼ਾਂ ਨੂੰ ਲੈ ਕੇ ਚੱਲ ਰਹੀ ਆ। ਪਹਿਲਾਂ
ਬੇਸਿਕ ਚੀਜ਼ਾਂ ਦੇ ਵਿੱਚ ਜਿਹੜਾ ਫੈਕਟਰ ਤੁਹਾਡਾ ਬਿਜਲੀ ਵਾਲਾ ਚੱਲਿਆ ਇੱਥੇ, ਉਹ ਤਾਂ ਚਲੋ ਜਿਮਨੀ ਚੋਣਾਂ ਦੇ ਵਿੱਚ ਵੀ ਆਪਾਂ ਦੇਖ ਲਿਆ, ਆਮ ਆਦਮੀ ਜਿਹੜਾ ਐਮਪੀ ਵਾਲਾ ਹੋਇਆ ਸੀ ਜਾਂ ਫਿਰ ਜਲੰਧਰ ਵੈਸਟ ਵਾਲਾ ਹੋਇਆ।
ਜੀ
ਸ਼ਗਨ, ਮਾਫ ਕਰਨਾ, ਜਿਹੜਾ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣਾ ਸੀਗਾ, ਉਹਦੀ ਨਾਰਾਜ਼ਗੀ ਦਾ ਖਮਿਆਜਾ ਭੁਗਤਣਾ ਪੈ ਸਕਦਾ।
ਉਹ ਨਹੀਂ ਨਹੀਂ ਕੋਈ ਦੇਖੋ, ਸੁਣੋ ਸੁਣੋ ਜੀ, ਤੁਸੀਂ ਇਹ ਦੇਖੋ, ਇੱਕ ਘਰ ਦਾ ਬਿਜਲੀ ਦਾ ਬਿੱਲ ਤਕਰੀਬਨ ਚਾਰ ਪੰਜ ਚਾਰ ਪੰਜ ਹਜ਼ਾਰ ਰੁਪਏ ਆਉਂਦਾ ਸੀ, ਉਹ ਛੇ ਹਜ਼ਾਰ ਰੁਪਏ ਤੱਕ ਦੀ ਬਿਜਲੀ ਸਰਕਾਰ ਨੇ ਪਹਿਲਾਂ ਫ੍ਰੀ ਕਰ ਦਿੱਤੀ ਆ।
ਹੁਣ ਤਾਂ ਗਿਆਰਾਂ ਸੌ ਕਰਤਾ ਸੀਐਮ ਸਾਹਿਬ ਨੇ,
ਤੁਸੀਂ ਦੇਖੋ, ਨਹੀਂ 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 ਉਹ ਐਡਜਸਟ ਨਹੀਂ ਕਰ ਰਹੇ ਜੀ, ਉਹ ਹਜ਼ਾਰ ਤੁਹਾਨੂੰ ਮਿਲਣਾ ਹੀ ਮਿਲਣਾ।
ਤੇ ਹੁਣ ਤੁਸੀਂ ਹਜ਼ਾਰ ਰੁਪਇਆ ਉਧਰ ਤੇ ਨਹੀਂ ਐਡਜਸਟ ਕਰ ਰਹੇ,
ਉਹ ਗਿਆਰਾਂ ਸੌ ਰੁਪਇਆ ਭੈਣਾਂ ਦਾ ਸ਼ਗਨ ਜਿਹੜਾ ਵਾ ਉਹ ਮਿਲਣਾ ਹੀ ਮਿਲਣਾ। ਸੀਐਮ ਸਾਹਿਬ ਨੇ ਬਹੁਤ ਜਲਦੀ।
ਉਹ ਕਦੋਂ ਤੱਕ ਮਿਲੂਗਾ?
ਹੁਣ ਦੇਖੋ, ਹਰ ਚੀਜ਼ ਟਰਨ ਟੂ ਟਰਨ ਹੁੰਦੀ ਆ। ਅਸੀਂ ਇਹ ਨਹੀਂ ਹੈ ਵੀ ਤੁਹਾਨੂੰ ਮੈਂ ਪਹਿਲਾਂ ਦੱਸਿਆ, ਜੇ ਬਿਜਲੀ ਅਸੀਂ ਫ੍ਰੀ ਕੀਤੀ ਪਹਿਲੇ ਸਾਲ ਹੀ ਕਰਤੀ, ਅਸੀਂ ਹੁਣ ਤੀਸਰੇ ਚੌਥੇ ਸਾਲ ਵੀ ਕਰ ਸਕਦੇ ਸੀਗੇ, ਪਰ ਪਹਿਲੇ ਸਾਲ ਹੀ ਕਰਤੀ। ਮੁਹੱਲਾ ਕਲੀਨਿਕ ਦਾ ਵਾਅਦਾ ਸੀ, ਸਕੂਲ ਆਫ ਐਮੀਨੈਂਸ ਦਾ ਵਾਅਦਾ ਸੀ, ਸਰਕਾਰੀ ਨੌਕਰੀਆਂ ਦਾ ਵਾਅਦਾ ਸੀ, ਜਿਹੜੇ ਜਿਹੜੇ ਵਾਅਦੇ ਆ, ਸਾਡਾ ਇੱਕੋ ਹੀ ਲਾਸਟ ਵਾਅਦਾ ਹੁਣ ਰਹਿ ਗਿਆ ਭੈਣਾਂ ਦਾ ਗਿਆਰਾਂ ਸੌ, ਉਹ ਵੀ ਅਸੀਂ ਸ਼ਗਨ ਦੇ ਰੂਪ ਦੇ ਉਹਨਾਂ ਚ ਬਹੁਤ ਜਲਦੀ ਦੇ ਰਹੇ ਹਾਂ।
ਜਦੋਂ ਤੁਸੀਂ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਜਾ ਰਹੇ ਹੋ ਤੇ ਟੀਮ ਥੱਲੇ ਚਾਹੀਦੀ ਹੈ, ਵਾਰਡਾਂ ਦੀ ਨੁਮਾਇੰਦਗੀ ਕਰਨ ਵਾਲੇ ਨੇਤਾ ਚਾਹੀਦੇ ਨੇ। ਤੁਸੀਂ ਕਿਹਾ ਕਿ ਕਾਂਗਰਸ ਦੀ ਨਲਾਇਕੀਆਂ ਕਾਰਨ ਬੜਾ ਲੋਕਾਂ ਨੂੰ ਝੇਲਣਾ ਪਿਆ ਨੁਕਸਾਨ, ਤਾਂ ਉਹਨਾਂ 'ਚ ਬਹੁਤ ਸਾਰੀ ਟੀਮ ਇਹੋ ਜਿਹੀ ਹੈ ਜਿਹੜੀ ਉਸ ਵੇਲੇ ਕਾਰਪੋਰੇਸ਼ਨ ਦੀ ਨੁਮਾਇੰਦਗੀ ਕਰਦੇ ਸੀਗੇ, ਚਾਹੇ ਉਹ ਕਾਉਂਸਲਰ ਹੁੰਦੇ ਸੀਗੇ, ਉਹ ਹੁਣ ਤੁਹਾਡੇ ਨਾਲ ਜੁੜੇ ਹੋਏ ਨੇ। ਫਿਰ ਉਹ ਠੀਕ ਨੇ, ਹੁਣ ਉਹਨਾਂ ਨੂੰ ਨਾਲ ਲੈ ਕੇ ਤੁਸੀਂ ਉਹਨਾਂ ਨੂੰ ਹੀ ਦੁਬਾਰਾ ਮੌਕਾ ਦਿਓਗੇ ਜਿਨ੍ਹਾਂ ਨੇ ਪੰਜ ਸਾਲ ਪਹਿਲਾਂ ਨੁਹਾਰ ਨਹੀਂ ਬਦਲ ਦਿੱਤੀ?
ਨਹੀਂ ਨਹੀਂ ਦੇਖੋ, ਇਸ ਤਰ੍ਹਾਂ ਹੁੰਦਾ, ਹਰ ਚੀਜ਼ ਨੂੰ ਨਾਲ ਲੈ ਕੇ ਚੱਲਣਾ ਪੈਂਦਾ। ਉਹਨਾਂ ਕੋਲ ਕੁਝ ਐਕਸਪੀਰੀਅੰਸ, ਦੇਖੋ ਜਿਹੜੀਆਂ ਅੱਛੀਆਂ ਅੱਛੀਆਂ ਚੀਜ਼ਾਂ ਨੇ ਉਹ ਅਸੀਂ ਉਹਨਾਂ ਕੋਲ ਗੇਨ ਕਰਾਂਗੇ, ਜਿਹੜੀਆਂ ਸਾਨੂੰ ਅੱਛੀਆਂ ਨਹੀਂ ਲੱਗੂਗੀਆਂ ਉਹ ਅਸੀਂ ਨਹੀਂ, ਕਿਉਂਕਿ ਪਰਮਾਤਮਾ ਨੇ ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪਾਈ ਹੋਈ ਆ। ਅਸੀਂ ਸਿਰਫ ਉਹਨਾਂ ਦੀਆਂ ਖੂਬੀਆਂ ਲੈਣੀਆਂ, ਜਿਹੜੀਆਂ ਉਹਨਾਂ ਦੀਆਂ ਨਾਕਾਮੀਆਂ ਨਲਾਇਕੀਆਂ ਉਹ ਨਹੀਂ ਲਾਂਗੇ।
ਫਿਰ ਤੁਹਾਡਾ ਜਿਹੜਾ ਜਿਹੜਾ ਕਾਡਰ ਸੀਗਾ ਉਹ ਵੀ ਨਾਰਾਜ਼ ਤਾਂ ਨਹੀਂ ਹੋਏਗਾ?
ਨਹੀਂ ਨਹੀਂ
ਕਿਉਂਕਿ ਉਹਨਾਂ ਨੂੰ ਵੀ ਉਮੀਦਾਂ ਹੁੰਦੀਆਂ ਨੇ ਬਈ ਹੁਣ ਆਪਾਂ ਵਰਕ ਕਰਦੇ ਰਹੇ ਤੇ ਵਾਰਡ ਦੇ ਇਲੈਕਸ਼ਨ ਆਣਗੇ, ਸਾਨੂੰ ਮਿਲੇਗਾ, ਤਾਂ ਉਹ ਉਹਨਾਂ ਨੂੰ ਹੀ ਦੁਬਾਰਾ ਟਿਕਟਾਂ ਦਿਓਗੇ, ਮੈਦਾਨ 'ਚ ਉਤਾਰੋਗੇ ਜਿਹੜੇ ਦੂਜੀ ਪਾਰਟੀਆਂ ਤੋਂ ਆਏ ਨੇ?
ਜਿਹੜੇ ਨਹੀਂ ਨਹੀਂ ਜਿਹੜੇ ਨਹੀਂ ਨਹੀਂ ਸਾਡੇ ਕੋਲ ਦੇਖੋ ਤੇਈ ਕਾਉਂਸਲਰ ਨੇ ਮੇਰੇ ਕੋਲ ਸੈਂਟਰ ਹਲਕੇ ਦੇ ਵਿੱਚ, ਤੇਈ ਸੀਟਸ ਨੇ। ਉਹਦੇ 'ਚ ਅਸੀਂ ਮੈਕਸਿਮਮ ਕੋਸ਼ਿਸ਼ ਕਰਾਂਗੇ ਜਿਹੜੇ ਸਾਡੇ ਪੁਰਾਣੇ ਪਾਰਟੀ ਦੇ ਵਰਕਰ ਨੇ ਔਰ ਜਿਨ੍ਹਾਂ ਨੇ ਦਿਲ ਜਾਨ ਦੇ ਨਾਲ ਪਾਰਟੀ ਨੂੰ ਖੜਾ ਕਰਨ ਵਾਸਤੇ ਔਰ ਪਾਰਟੀ ਦੇ ਵਾਸਤੇ ਕੰਮ ਕੀਤਾ ਵਾ ਔਰ ਜਿਨ੍ਹਾਂ ਦੇ ਅੰਦਰ ਇਸ ਚੀਜ਼ ਦੀ ਕਾਬਲੀਅਤ ਹੈ ਵੀ ਉਸ ਵਾਰਡ ਦੀ ਸੇਵਾ ਕਰ ਸਕਦੇ, ਅਸੀਂ ਪਹਿਲਾਂ ਟਿਕਟਾਂ ਉਹਨਾਂ ਨੂੰ ਦੇਵਾਂਗੇ ਔਰ ਉਹਨਾਂ ਦੇ ਨੂੰ ਜਿਤਾਵਾਂਗੇ। ਔਰ ਉਹਨਾਂ ਦੇ ਅੰਦਰ ਜੋ ਇਮਾਨਦਾਰੀ ਨਾਲ ਕੰਮ ਕਰਦੇ ਨੇ ਲੋਕ, ਕਿਉਂਕਿ ਆਮ ਆਦਮੀ ਪਾਰਟੀ ਇੱਕ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ, ਇਹ ਇਮਾਨਦਾਰ ਲੋਕਾਂ ਦੀ ਪਾਰਟੀ ਹੈ। ਕਿਉਂਕਿ ਜਿਹੜਾ ਇਹ ਸੱਤਿਆਗ੍ਰਹਿ ਕੀਤਾ ਸੀਗਾ ਦਿੱਲੀ ਦੇ ਵਿੱਚ, ਉਹ ਤੋਂ ਹੀ ਨਿਕਲੀ ਹੋਈ ਪਾਰਟੀ ਆ ਤੇ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ ਔਰ ਆਪਣੇ ਸ਼ਹਿਰ ਨੂੰ ਵਧੀਆ ਬਣਾਉਣ ਵਾਸਤੇ, ਨੁਹਾਰ ਬਦਲਣ ਵਾਸਤੇ ਕਰਾਂਗੇ।
ਤੁਸੀਂ ਵਰਕਰਾਂ ਦੇ ਸੰਘਰਸ਼ ਦੀ ਗੱਲ ਕੀਤੀ, ਚਰਚਾਵਾਂ ਇਹ ਵੀ ਬਹੁਤ ਨੇ, ਔਰ ਮੈਂ ਹੁਣੇ ਬੀਤੇ ਦਿਨ ਸੁਸ਼ੀਲ ਕੁਮਾਰ ਰਿੰਕੂ ਦਾ ਇੰਟਰਵਿਊ ਕਰ ਰਿਹਾ ਸੀ, ਉਹ ਕਹਿੰਦੇ ਕਿ ਬਈ ਮੇਰੀ ਬੜੀ ਵੱਡੀ ਗਲਤੀ ਰਹੀ ਕਿ ਮੈਂ ਆਪਣੀ ਪਤਨੀ ਨੂੰ ਚੋਣ ਮੈਦਾਨ 'ਚ ਉਤਾਰਤਾ, ਉਹਨਾਂ ਨੂੰ ਕੌਂਸਲਰ ਬਣਾ ਦਿੱਤਾ। ਹੁਣ ਸ਼ਹਿਰ 'ਚ ਚਰਚਾਵਾਂ ਵੀ ਚੱਲਦੀਆਂ ਨੇ ਕਿ ਤੁਹਾਡੇ ਬੇਟੇ ਵੀ ਕੌਂਸਲਰ ਦਾ ਇਲੈਕਸ਼ਨ ਲੜ ਸਕਦੇ ਨੇ, ਤੁਹਾਡੇ ਸਮਧੀ ਵੀ ਕੌਂਸਲਰ ਦਾ ਇਲੈਕਸ਼ਨ ਲੜ ਸਕਦੇ ਨੇ।
ਸੁਣੋ, ਦੇਖੋ, ਮੈਂ ਪਹਿਲਾਂ ਹੀ ਪਹਿਲਾਂ ਤਾਂ ਇਹ ਦੱਸਿਆ ਵੀ ਮੈਂ ਬੇਟੇ ਨੂੰ ਚੁਣਾਵ ਨਹੀਂ ਲੜਾ ਰਿਹਾ ਹੈਗਾ। ਦੂਸਰਾ ਗੱਲ, ਚਾਹੇ ਉਹ ਕੋਈ ਵੀ ਬੰਦਾ ਆ ਜਿਹੜਾ ਜਿਹਦਾ ਕਾਬਲੀਅਤ ਰੱਖਦਾ, ਜਿਹੜਾ ਇਸ ਫੀਲਡ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਉਹ ਕੋਈ ਵੀ ਆਵੇ, ਸਭ ਦਾ welcome ਹੈ।
ਇਹ ਬੜਾ ਔਖਾ ਸਵਾਲ ਮੈਨੂੰ ਲੱਗਦਾ, ਮੈਂ ਪੁੱਛ ਲਿਆ ਸਮਧੀ ਸਾਹਿਬ ਵਾਲਾ।
ਪਰ ਨਹੀਂ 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 ਕੋਈ ਔਖਾ ਨਹੀਂ, ਨਹੀਂ ਕੋਈ ਨਹੀਂ, ਹੋ ਸਕਦਾ ਉਹ ਲੜ ਲੈਣ, ਇਹ ਕੋਈ ਬੜੀ ਗੱਲ ਨਹੀਂ ਹੈ ਜੀ।
ਤੁਸੀਂ ਚਾਹੁੰਦੇ ਹੋ
ਬਿਲਕੁਲ, ਮੈਂ ਦੇਖੋ ਉਹਨਾਂ ਦੇ ਅੰਦਰ ਕਾਬਲੀਅਤ ਹੈ ਲੜਨ ਦੀ, ਉਹਨਾਂ ਦੇ ਅੰਦਰ ਸਾਰਿਆਂ ਨੂੰ ਇਕੱਠਾ ਕਰਨ ਦੀ ਕਾਬਲੀਅਤ ਆ, ਜਿੱਤਣ ਦਾ ਉਹਨਾਂ ਦੇ ਵਿੱਚ ਜਜ਼ਬਾ ਆ, ਉਹਨਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ, ਜਿੱਦਾਂ ਉਹਨਾਂ ਨੇ ਮੈਨੂੰ ਜਿਤਾਇਆ ਵਾ। ਮੈਂ ਇਹਦੇ ਵਿੱਚ ਪ੍ਰੈਸ ਮੀਡੀਆ ਦੇ ਸਾਹਮਣੇ ਵੀ ਕਹਿਣਾ, ਉਹਨਾਂ ਨੇ ਮੇਰੀ ਜਿੱਤ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਹੱਥ ਹੈ ਔਰ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਜੇ ਉਹ ਮੈਨੂੰ ਮੇਰੇ ਵਾਸਤੇ ਮਿਹਨਤ ਕਰ ਸਕਦੇ ਆ ਤੇ ਮੈਨੂੰ ਐਮ ਐਲ ਏ ਬਣਿਆ ਤੇ ਮੈਂ ਬਿਲਕੁਲ ਕਰਾਂਗਾ, ਬਿਲਕੁਲ ਬਿਲਕੁਲ ਕਰਾਂਗਾ, ਬਿਲਕੁਲ ਕਰਾਂਗਾ, ਬਿਲਕੁਲ।
ਤੇ ਤੁਸੀਂ ਵੀ ਉਹਨਾਂ ਦੇ ਉਹਨਾਂ ਲਈ ਪ੍ਰੈਸ਼ਰ ਜਾਂ ਤੁਸੀਂ ਉਹਨਾਂ ਦੀ ਨੁਮਾਇੰਦਗੀ ਕਰ ਸਕਦੇ ਹੋ ਪਾਰਟੀ ਦੇ ਅਧੀਨ। ਅਰੋੜਾ ਸਾਹਿਬ, ਮੈਂ ਜਿਵੇਂ ਸ਼ੁਰੂਆਤ ਕੀਤੀ ਸੀਗੀ ਕਿ ਤੁਹਾਡੇ ਤੇ ਕਿੰਨਾ ਪ੍ਰੈਸ਼ਰ ਹੈ, ਕਿਉਂਕਿ ਇਹ ਨਰੋਲ ਇੱਕ ਤਾਂ ਸ਼ਹਿਰੀ ਇਲਾਕਾ, ਕਾਰਪੋਰੇਸ਼ਨ ਦਾ ਇਲੈਕਸ਼ਨ ਹੋਣਾ ਹੈ, ਔਰ ਇਸ ਵੇਲੇ ਸ਼ਹਿਰ ਦੇ ਉਹ ਚਲੋ ਭਗਤ ਸਾਹਿਬ ਹੁਣੇ ਹੁਣੇ ਐਮਐਲਏ ਬਣੇ, ਤੁਹਾਡਾ ਢਾਈ ਸਾਲ ਦਾ ਇਕੱਲੇ ਤੁਸੀਂ ਹੋ ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ। ਚਾਹੇ ਉਹ ਬਾਈ ਇਲੈਕਸ਼ਨ ਹੋਇਆ ਲੋਕ ਸਭਾ ਦਾ, ਉਹਦੇ ਵਿੱਚ ਵੀ ਸੈਂਟਰ ਹਲਕੇ ਚੋਂ ਬੀਜੇਪੀ ਜਿੱਤੀ, ਤੁਸੀਂ ਹਾਰ ਗਏ। ਚਾਹੇ ਉਹ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਇਲੈਕਸ਼ਨ ਹੋਇਆ, ਉਹਦੇ ਵਿੱਚ ਵੀ ਇਸ ਹਲਕੇ ਤੋਂ ਬੀਜੇਪੀ ਜਿੱਤੀ, ਆਮ ਆਦਮੀ ਪਾਰਟੀ ਥੱਲੇ ਰਹਿ ਗਈ। ਤਾਂ ਫਿਰ ਤੁਹਾਡੇ ਤੇ ਕਿੰਨਾ ਪ੍ਰੈਸ਼ਰ ਹੈ, ਕਿਉਂਕਿ ਇਹ ਤੁਹਾਡਾ ਆਪਣਾ ਵੀ ਇੱਕ ਟੈਸਟ ਹੋਏਗਾ ਕਿ ਦੋ ਵਾਰ ਜਿਹੜੇ ਇਲੈਕਸ਼ਨਸ ਹੋਏ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਇਲੈਕਸ਼ਨਾਂ ਤੋਂ ਬਾਅਦ ਤੁਸੀਂ ਦੋ ਵਾਰ ਇਸ ਹਲਕੇ ਚੋਂ ਆਮ ਆਦਮੀ ਪਾਰਟੀ ਡਾਊਨ ਗਈ, ਤੁਸੀਂ ਇੱਕ ਇੱਕ ਤਰ੍ਹਾਂ ਦਾ ਹਾਰ ਦਾ ਸਾਹਮਣਾ ਕੀਤਾ। ਹੁਣ ਫਿਰ ਉਹੀ ਫੋਰਸ ਨਾਲ ਲੜਨਾ ਹੈ, ਉਹੀ ਚਿਹਰਿਆਂ ਨੂੰ ਕਾਉਂਸਲਰ ਬਣਾਉਣਾ ਹੈ, ਹੁਣ ਤੁਹਾਡੀ ਤਿਆਰੀ ਕੀ ਹੈ, ਕੀ ਵੱਖਰਾ ਕਰੋਗੇ?
ਦੇਖੋ, ਉਹਦੇ ਵਿੱਚ ਇਸ ਤਰ੍ਹਾਂ ਨਾ, ਸਭ ਤੋਂ ਪਹਿਲੀ ਗੱਲ ਹੈ ਵੀ ਜਿਹੜੇ ਤੁਸੀਂ ਕਹਿ ਰਹੇ ਹੋ, ਮੈਂ ਸਿਰਫ ਤਕਰੀਬਨ ਸਾਢੇ ਪੰਜ ਸੌ ਵੋਟਾਂ ਦੇ ਉੱਤੇ ਡਾਊਨ ਗਿਆ ਸੀਗਾ। ਉਹਦੇ ਉਹ ਜਿਹੜੇ ਇਲੈਕਸ਼ਨ ਨੇ ਲੋਕ ਸਭਾ ਦੇ, ਉਹਨਾਂ ਨੂੰ ਲੋਕੀ ਅਲੱਗ ਰੂਪ 'ਚ ਦੇਖਦੇ। ਇੱਥੇ ਤਾਂ ਪਰਸਨਲ ਇਲੈਕਸ਼ਨ ਹੁੰਦੇ ਆ, ਇੱਕ ਪਰਸਨਲ ਬੰਦੇ ਦੇ ਰਸੂਖ ਦੇ ਇਲੈਕਸ਼ਨ ਹੁੰਦੇ। ਤੁਸੀਂ ਕਈ ਵਾਰੀ ਦੇਖਿਓ ਲੋਕੀ ਕਈ ਆਜ਼ਾਦ ਜਿੱਤ ਜਾਂਦੇ ਆ, ਕਈ ਵਾਰੀ ਕਿਸੇ ਪਾਰਟੀ ਤੋਂ ਉਹਨੂੰ ਟਿਕਟ ਨਹੀਂ ਮਿਲਦੀ, ਉਹ ਆਜ਼ਾਦ ਜਿੱਤ ਜਾਂਦਾ, ਕਿਉਂਕਿ ਉਹ ਇਸ ਇਸ ਇਲੈਕਸ਼ਨ ਦੇ ਵਿੱਚ ਬੰਦੇ ਦਾ ਪਰਸਨਲ ਰਸੂਖ ਹੁੰਦਾ ਵੀ ਉਸ ਪਾਰਟੀ ਦੇ ਬੰਦੇ ਨੇ, ਉਸ ਪਰਸਨਲ ਬੰਦੇ ਨੇ ਉਸ ਏਰੀਆ 'ਚ ਕਿੰਨਾ ਕੰਮ ਕੀਤਾ, ਲੋਕੀ ਕਿੰਨੀ ਅਪਰੋਚ ਉਹਨਾਂ ਨੂੰ ਨਜ਼ਦੀਕ ਹੈ। ਹੁਣ ਤੁਸੀਂ ਇਸ ਕਰਕੇ ਅਸੀਂ ਇਸ ਇਲੈਕਸ਼ਨ ਦਾ, ਐਮਐਲਏ ਇਲੈਕਸ਼ਨ ਦਾ ਔਰ ਐਮਪੀ ਦੇ ਇਲੈਕਸ਼ਨ ਦਾ ਇੱਕ ਕੜੀਵਾਰ ਜੇ ਆਪਾਂ ਦੇਖੀਏ ਤੇ ਅਲੱਗ-ਅਲੱਗ ਇੱਕ ਉਹਨਾਂ ਦਾ ਸਟ੍ਰੈਟਜੀ ਹੁੰਦੀ ਆ। ਇਹਦੇ ਵਿੱਚ ਹੁਣ ਤੁਸੀਂ ਦੂਸਰੇ ਪਾਸੇ ਦੇਖੋ, ਅੱਜ ਲੋਕੀ ਕਿੱਦਾਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ ਵੀ ਚਰਨਜੀਤ ਸਿੰਘ ਚੰਨੀ ਨੂੰ ਵੋਟਾਂ ਪਾਈਆਂ, ਅੱਜ ਛੇ ਮਹੀਨੇ ਦੇ ਬਾਅਦ ਨਜ਼ਰ ਆਣਾ ਹੀ ਬੰਦ ਹੋ ਗਏ। ਹੁਣ ਤਾਂ ਲੋਕੀ ਤਖਤੀਆਂ ਲੈ ਕੇ ਲੱਭਦੇ ਫਿਰਦੇ, ਕਹਾਂ ਗਿਆ ਹਮਾਰਾ ਚੰਨੀ।
ਠੀਕ ਹੈ ਨਾ ਜੀ? ਅਸੀਂ ਲੋਕ ਪਬਲਿਕ ਦੇ ਵਿੱਚ ਫਿਰਨ ਵਾਲੇ ਲੋਕ ਹੈਗੇ ਆ, ਹਰ ਜਗ੍ਹਾ ਤੁਹਾਨੂੰ ਨਜ਼ਰ ਆਉਣ ਵਾਲੇ ਲੋਕ ਆ। ਜਿੱਥੇ ਮਰਜ਼ੀ ਆਪਾਂ ਚਲੇ ਜਾਈਏ, ਸਕੂਟਰ ਤੇ ਬਹਿ ਕੇ ਚਲੇ ਜਾਈਏ, ਲੋਕੀ ਜਿੱਥੇ ਬੁਲਾਉਂਦੇ ਅਸੀਂ ਪਹੁੰਚ ਜਾਂਦੇ। ਅੱਜ ਇਹ ਕਿੱਥੇ ਨੇ? ਜੇ ਲੋਕ ਉਸ ਤੋਂ ਬਾਅਦ ਭਗਤ ਜੀ ਦੇ ਇਲੈਕਸ਼ਨ ਹੋਏ ਨੇ, ਤੁਸੀਂ ਭਗਤ ਜੀ ਦੇ ਇਲੈਕਸ਼ਨ ਉਹੀ ਦੇਖੋ, ਉਹੀ ਬੰਦਾ ਵੈਸਟ ਦੇ ਵਿੱਚ ਪੰਤਾਲੀ ਛਿਆਲੀ ਹਜ਼ਾਰ ਵੋਟ ਲੈ ਰਿਹਾ ਔਰ ਉਹੀ ਦੋ ਮਹੀਨੇ ਬਾਅਦ ਉਹੀ ਬੰਦਾ ਪੰਦਰਾਂ ਹਜ਼ਾਰ ਵੋਟ ਲੈ ਰਿਹਾ। ਤੀਹ ਹਜ਼ਾਰ ਦਾ ਗੈਪ ਲੋਕਾਂ ਨੂੰ ਤਿੰਨ ਦੋ ਮਹੀਨਿਆਂ 'ਚ ਹੀ ਪਤਾ ਲੱਗ ਗਿਆ ਵੀ ਅਸੀਂ ਕਿੰਨੀ ਕੁ ਗਲਤੀ ਕਰ ਚੁੱਕੇ, ਕਿੰਨਾ ਆਪਣੇ ਨੂੰ ਲੋਕਾਂ ਨੇ ਠੱਗਿਆ ਮਹਿਸੂਸ ਕੀਤਾ ਔਰ ਉਸ ਗਲਤੀ ਨੂੰ ਸੁਧਾਰਦੇ ਹੋਏ ਭਗਤ ਜੀ ਨੂੰ ਏਡੀ ਵੱਡੀ ਲੀਡ ਮਿਲੀ, ਏਡੀ ਵੱਡੀ ਲੀਡ ਦੇ ਵਿੱਚ ਅਸੀਂ ਜਿੱਤੇ ਹਾਂ। ਲੋਕਾਂ ਨੂੰ ਪਤਾ ਲੱਗ ਗਿਆ ਵਾ ਵੀ ਦੇਖੋ, ਹਰ ਬੰਦਾ ਗਲਤੀ ਤੋਂ ਸੁਧਰ ਸਿੱਖਦਾ, ਲੋਕੀ ਇਹ ਗਲਤੀ ਕਰਕੇ ਸਿੱਖਿਆ ਉਹਨਾਂ ਨੇ।
ਫਿਰ ਤੁਸੀਂ ਤ੍ਰਿਕੋਣੇ ਮੁਕਾਬਲੇ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਚਲੋ ਠੀਕ ਹੈ, ਤੁਸੀਂ ਕਹਿੰਦੇ ਕਾਂਗਰਸ, ਕਿਉਂਕਿ ਦੋ ਹਜ਼ਾਰ ਚੌਵੀ ਚ ਚਰਨਜੀਤ ਸਿੰਘ ਚੰਨੀ ਦਾ ਇੱਥੋਂ ਜਿੱਤਣਾ, ਔਰ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸੈਂਟਰ ਹਲਕਾ, ਨੋਰਥ ਹਲਕਾ, ਇੱਥੇ ਬੀਜੇਪੀ ਦਾ ਵੋਟ ਬੈਂਕ ਬਹੁਤ ਆਧਾਰ ਮੰਨਿਆ ਜਾਂਦਾ ਹੈ। ਸੁਸ਼ੀਲ ਕੁਮਾਰ ਰਿੰਕੂ, ਸ਼ੀਤਲ ਅੰਗੁਰਾਲ, ਇਹ ਤੇ ਕਹਿੰਦੇ ਅਸੀਂ ਤਾਂ ਪੂਰਾ ਵਾਹ ਲਾ ਦਾਂਗੇ, ਸਾਡੇ ਲਈ ਇਹ ਸੁਨਹਿਰੀ ਮੌਕਾ ਹੈ, ਬੀਜੇਪੀ ਦਾ ਮੇਅਰ ਬਣਾਈਏ ਇੱਥੋਂ, ਫੇਰ ਹੀ ਕਮਲ ਦਾ ਫੁੱਲ ਖਿਲੂਗਾ।
ਕੋਈ ਗੱਲ ਨਹੀਂ, ਦੇਖੋ ਇਹ ਵਕਤ ਦੱਸੂਗਾ, ਮੈਂ ਉਹਨਾਂ ਦੀਆਂ ਗੱਲਾਂ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹ ਚੀਜ਼ਾਂ ਵਕਤ ਦੱਸਦਾ ਹੁੰਦਾ ਜੀ। ਵਕਤ ਨੇ ਬਹੁਤ ਕੁਝ ਦਿਖਾ ਵੀ ਦਿੱਤਾ ਵਾ ਔਰ ਅੱਗੋਂ ਬਹੁਤ ਕੁਝ ਦਿਖਾਏਗਾ ਵੀ। ਮੈਂ ਮੈਂ ਕਿਸੇ ਨਾਲ ਸੁਣੋ, ਮੈਂ ਕਿਸੇ ਵਾਸਤੇ ਮਾੜਾ ਚੰਗਾ ਨਹੀਂ ਕਹਿੰਦਾ, ਪਰ ਵਕਤ ਹਰ ਚੀਜ਼ ਨੂੰ ਦਿਖਾਏਗਾ ਜੀ।
ਸ਼ੀਤਲ ਅੰਗੁਰਾਲ ਨਾਲ ਯਾਰੀ ਯਾਦ ਆਉਂਦੀ ਹੈ?
ਇੱਦਾਂ ਦੀ ਗੱਲ ਨਹੀਂ।
ਮਿਸ ਕਰਦੇ ਹੋ ਵੈਸੇ ਸ਼ੀਤਲ ਅੰਗੁਰਾਲ ਨੂੰ?
ਦੇਖੋ ਗੱਲ ਸੁਣੋ ਇੱਕ ਮਿੰਟ, ਮੈਂ ਇਸ ਇਸ ਟੌਪਿਕ ਦੇ ਉੱਤੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ।
ਠੀਕ ਹੈ, ਮੈਂ ਪਰ ਮੇਰਾ ਇਹੀ ਤੁਹਾਡੀ ਸਟ੍ਰੈਟਜੀਜ਼ ਕੀ ਰਹਿਣਗੀਆਂ ਪਾਰਟੀ ਦੀ, ਕਿਉਂਕਿ ਬੀਜੇਪੀ ਇੱਕ ਬੜਾ ਅਹਿਮ ਇਸ਼ੂ ਹੈ, ਅਹਿਮ ਮੁੱਦਾ ਹੈ ਇਸ ਵੇਲੇ ਰਾਜਨੀਤੀ ਦਾ, ਜੋ ਸਿਆਸੀ ਮੌਸਮ ਹੈ, ਔਰ ਸੈਂਟਰ ਹਲਕੇ 'ਚ ਹੁਣੇ ਮਨੋਰੰਜਨ ਕਾਲੀਆ ਉਹਨਾਂ ਨੂੰ ਵੀ ਜ਼ਿੰਮੇਵਾਰੀ ਮਿਲ ਗਈ ਹੈ ਜਲੰਧਰ ਦੀ।
ਤੁਸੀਂ ਅੱਜ ਤੁਸੀਂ ਅੱਜ ਤੁਸੀਂ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਤੁਸੀਂ ਅੱਜ ਬੀਜੇਪੀ ਬੀਜੇਪੀ ਦੀ ਗੱਲ ਤੁਸੀਂ ਕਰ ਰਹੇ ਹੋ, ਤੁਸੀਂ ਹਲੇ ਜਿਮਨੀ ਚੋਣ 'ਚ ਤੁਸੀਂ ਦੇਖਿਆ ਨਹੀਂ, ਤਿੰਨ ਜਗ੍ਹਾ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ।
ਮੈਂ ਵੀ ਕਹਿ ਰਿਹਾ ਕਿ ਉਧਰ ਪਿੰਡਾਂ, ਉਹ ਪਿੰਡ, ਉਹ ਉੱਥੇ ਵੀ ਕਹਿੰਦੇ ਖੁਸ਼ ਹੋ ਗਏ ਸਾਨੂੰ, ਜਿੱਥੇ ਚਾਰ ਹਜ਼ਾਰ ਵੋਟ ਮਿਲਦੀ ਸੀ ਕਹਿੰਦੇ ਬਾਰਾਂ ਹਜ਼ਾਰ ਮਿਲ ਗਈ।
ਨਹੀਂ ਸੁਣੋ ਜੀ, ਜੇ ਦੇਖੋ ਗੱਲ ਸੁਣੋ, ਜ਼ਮਾਨਤ ਤੱਕ ਜ਼ਬਤ ਹੋ ਗਈ, ਉਹ ਕਿਹੜੇ ਵੀ ਗੱਲਾਂ ਕਰਦੇ? ਪੰਜਾਬ ਦੇ ਵਿੱਚ ਬੀਜੇਪੀ ਦਾ ਕੋਈ ਆਧਾਰ ਨਹੀਂ ਹੈਗਾ। ਇਹ ਤੇ ਦੇਖੋ ਇਹ ਹੁਣ ਨਹੀਂ ਜੀ, ਪਿਛਲੇ ਤੁਸੀਂ ਢਾਈ ਸਾਲਾਂ ਤੋਂ ਹੀ ਦੇਖਦੇ ਆ ਰਹੇ ਵੀ ਉਹਨਾਂ ਦੀ ਜੋ ਦੁਰਦਸ਼ਾ ਹੈ ਪੰਜਾਬ ਦੇ ਵਿੱਚ, ਕਿੰਨਾ ਕੁਝ ਕਰਨ ਦੇ ਬਾਵਜੂਦ ਵੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ। ਪਤਾ ਨਹੀਂ ਮੈਨੂੰ ਕਿਉਂ ਸਮਝ ਨਹੀਂ ਆਉਂਦੀ ਵੀ ਕਿਉਂ ਇਲੈਕਸ਼ਨ ਲੜਦੇ ਪੰਜਾਬ 'ਚ। ਉੱਦਾਂ ਹੀ ਉਹਨਾਂ ਨੂੰ ਸਰੈਂਡਰ ਕਰ ਦੇਣਾ ਚਾਹੀਦਾ ਵੀ ਪੰਜਾਬ ਦੇ ਵਿੱਚ ਅਸੀਂ, ਕਿਉਂਕਿ ਪੰਜਾਬ ਦਾ ਉਹਨਾਂ ਤੇ ਕੁਝ ਨਹੀਂ ਬਣਨਾ, ਇਹ ਸ਼ੋਰ ਐਂਡ ਸ਼ੋਰ ਆ।
ਹੁਣ ਤਾਂ ਅਰੋੜਾ ਬਰਾਦਰੀ ਦੇ ਹੀ ਨੁਮਾਇੰਦੇ ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਨੇ, ਪ੍ਰਧਾਨਗੀ ਕਰ ਰਹੇ ਨੇ, ਕਿੰਨਾ ਕੁ ਫਰਕ ਮਹਿਸੂਸ ਕਰੋਗੇ ਆਮ ਆਦਮੀ ਅਮਨ ਅਰੋੜਾ ਦੇ ਪ੍ਰਧਾਨ ਬਣਨ ਤੋਂ ਬਾਅਦ?
ਬਿਲਕੁਲ ਆਪਣੇ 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 ਆਪ ਤੇ ਗਰਵ ਮਹਿਸੂਸ ਹੁੰਦਾ ਵੀ ਸਾਡੀ ਬਰਾਦਰੀ ਦੇ ਸਾਡੇ ਬਹੁਤ ਹੀ ਅਜ਼ੀਜ਼ ਮੇਰੇ ਦੋਸਤ ਔਰ ਜਿਨ੍ਹਾਂ ਨੇ ਪਿਛਲੇ ਤਕਰੀਬਨ ਦੋ ਇਲੈਕਸ਼ਨ ਜਲੰਧਰ ਦੇ ਵਿੱਚ ਆ ਕੇ ਲੜੇ ਨੇ ਔਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਜੋ ਇਲੈਕਸ਼ਨ ਲੜੇ ਗਏ ਉੱਥੇ ਜਿੱਤ ਵੀ ਪ੍ਰਾਪਤ ਹੋਈ ਹੈ। ਔਰ ਦੂਸਰਾ ਉਹਨਾਂ ਦੀ ਜੋ ਸੂਝਵਾਨਤਾ, ਔਰ ਇਮਾਨਦਾਰੀ ਔਰ ਕੰਮ ਕਰਨ ਦਾ ਜੋ ਜਜ਼ਬਾ ਆ, ਉਹਨਾਂ ਦੇ ਹੇਠਾਂ ਕੰਮ ਕਰਨ ਦਾ ਮਜ਼ਾ ਆ ਰਿਹਾ। ਔਰ ਸਾਨੂੰ ਪਹਿਲਾਂ ਵੀ ਜਿਹੜੇ ਇਲੈਕਸ਼ਨ ਹੋਏ ਉੱਤੇ ਵੀ ਬਹੁਤ ਮਜ਼ਾ ਆਇਆ, ਉਹਨਾਂ ਕੋਲ ਬਹੁਤ ਸਿੱਖਣ ਨੂੰ ਮਿਲਿਆ ਔਰ ਸਾਨੂੰ ਉਮੀਦ ਹੈ ਅੱਗੋਂ ਵੀ ਅਸੀਂ ਉਹਨਾਂ ਕੋਲ ਸਿੱਖਦੇ ਰਵਾਂਗੇ।
ਆਖਰੀ ਸਵਾਲ ਇੱਕ ਰਹਿ ਗਿਆ ਸੀਗਾ, ਟੈਕਨੀਕਲੀ ਥੋੜਾ ਜਿਹਾ ਫਿਰ ਜ਼ਿਕਰ ਭਾਵੇਂ ਸੁਸ਼ੀਲ ਕੁਮਾਰ ਰਿੰਕੂ ਦਾ ਹੋਏਗਾ। ਬੜੀ ਇਹ ਵੀ ਚਰਚਾਵਾਂ ਨੇ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਆਪਣੇ ਮੁਤਾਬਕ ਵਾਰਡਬੰਦੀਆਂ ਕਰਾ ਲਈਆਂ ਸੀਗੀਆਂ ਆਪਣੇ ਬੰਦੇ ਐਡਜਸਟ ਕਰਨ ਲਈ, ਉਹਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਬੜੀਆਂ ਮੁਸ਼ਕਲਾਂ ਆਈਆਂ, ਆਮ ਆਦਮੀ ਪਾਰਟੀ ਨੂੰ ਮੁਸ਼ਕਲਾਂ ਆਈਆਂ, ਤਾਂ ਹੀ ਉਹ ਕਹਿੰਦੇ ਸੀਗੇ ਕਿ ਨਵੀਂ ਵਾਰਡਬੰਦੀ ਨਾਲ ਇਲੈਕਸ਼ਨ ਕਰਾਓ। ਸਭ ਠੀਕ ਹੈ?
ਦੇਖੋ ਦੇਖੋ ਗੱਲ ਬਿਲਕੁਲ ਤੁਹਾਡੀ, ਜੇਕਰ ਸ਼ਹਿਰ ਦੀ ਚਰਚਾ ਦਾ ਵਿਸ਼ੇ ਇਹ ਹੈ ਔਰ ਬਿਲਕੁਲ ਸਹੀ ਵਿਸ਼ੇ ਹੈ, ਬਿਲਕੁਲ ਸਹੀ ਵਿਸ਼ੇ।
ਸਹੀ ਵਿਸ਼ਾ ਹੈ।
ਉਸ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਵਾਰਡ ਇੱਧਰੋਂ ਕਰ ਇੱਧਰੋਂ, ਉਹਨਾਂ ਦੀ ਬੜੀ ਲੰਬੀ ਚੌੜੀ ਸਟ੍ਰੈਟਜੀ ਹੈ, ਕਿਉਂਕਿ ਉਹ ਪੁਰਾਣੇ ਰਾਜਨੀਤਿਕਾਰ ਨੇ, ਉਹਨਾਂ ਨੇ ਇੰਨਾ ਕੁ ਗੜਬੜ ਕਰ ਦਿੱਤੀ ਹੈ ਵੀ ਸ਼ਹਿਰ ਨੂੰ ਸੰਭਾਲਣਾ ਬਹੁਤ ਹੀ ਜ਼ਿਆਦਾ ਔਖਾ ਹੋ ਗਿਆ। ਪਰ ਆਮ ਆਦਮੀ ਪਾਰਟੀ ਬਹੁਤ, ਦੇਖੋ ਤੁਸੀਂ ਦੇਖੋ, ਮੇਰੇ ਕੋਲ ਇੱਕ ਏਰੀਆ ਸੂਰੇ ਇਨਕਲੇਵ ਸਾਈਡ ਹੈ, ਜਿੱਥੇ ਤਕਰੀਬਨ ਜਿਹੜੇ ਲੋਕ ਜਨਰਲ ਕੈਟਾਗਰੀ ਦੇ ਲੋਕ ਰਹਿੰਦੇ, ਉਸ ਵਾਰਡ ਨੂੰ ਇਹਨਾਂ ਨੇ ਐਸਸੀ ਵਾਰਡ ਬਣਾਤਾ।
ਕਿਵੇਂ ਨੁਕਸਾਨ ਹੋਇਆ, ਥੋੜਾ ਦੱਸ ਸਕਦੇ ਹੋ ਸਾਡੇ ਦਰਸ਼ਕਾਂ ਨੂੰ ਟੈਕਨੀਕਲੀ ਕੀ ਹੋਇਆ?
ਜਿੱਥੇ ਬਿਲਕੁਲ ਹੀ ਐਸਸੀ ਭਾਈਚਾਰਾ ਜ਼ਿਆਦਾ ਰਹਿੰਦਾ ਆ, ਉਹਨੂੰ ਜਨਰਲ ਵਾਰਡ ਬਣਾਤਾ। ਜਿੱਥੇ ਸਾਡਾ ਕੈਂਡੀਡੇਟ ਜੈਂਟਸ ਜਿੱਤਦਾ ਸੀ, ਉਹਨੂੰ ਵਾਰਡ ਨੂੰ ਲੇਡੀਜ਼ ਬਣਾਤਾ। ਬਹੁਤ ਹੀ ਜ਼ਿਆਦਾ ਗੜਬੜ ਕੀਤੀ। ਪਰ ਇਹ ਜਿੰਨੀਆਂ ਮਰਜ਼ੀ ਆਪਣੀਆਂ ਚਲਾਕੀਆਂ ਕਰ ਲੈਣ, ਚੁਸਤੀਆਂ ਕਰ ਲੈਣ, ਆਮ ਆਦਮੀ ਪਾਰਟੀ ਜਨਤਾ ਦੇ ਵਿੱਚ ਆਈ ਹੋਈ ਆ, ਜਨਤਾ ਦੇ ਦਿਲਾਂ 'ਚ ਰਾਜ ਕਰਦੀ ਆ। ਉਹ ਜਿੱਥੇ ਜੋ ਮਰਜ਼ੀ ਕਰ ਲੈਣ, ਜਿੱਤ ਜਿਹੜੀ ਹੈ
ਤੁਹਾਡੇ ਲਈ ਡਿਫਿਕਲਟ ਹੋਊਗਾ ਪਰ ਇੰਪੋਸੀਬਲ ਨਹੀਂ ਹੋਊਗਾ।
ਨਾ ਜੀ ਨਾ, ਨਹੀਂ ਨਹੀਂ, ਪਹਿਲੀ ਗੱਲ ਤਾਂ ਡਿਫਰੈਂਟ ਹੀ ਹੈ ਨਹੀਂ, ਕੋਈ ਡਿਫਿਕਲਟ ਨਹੀਂ ਹੈ। ਅਸੀਂ ਈਜ਼ੀ ਬਿਲਕੁਲ ਆਮ ਆਦਮੀ ਪਾਰਟੀ ਦਾ ਮੇਅਰ ਬਣਾਵਾਂਗੇ ਔਰ ਜਿੱਤ ਕੇ ਵੱਡੀ ਲੀਡ ਪਚਾਸੀ ਚੋਂ ਪਚਾਸੀ ਸੀਟਾਂ ਕੱਢ ਕੇ ਇਹਨਾਂ ਨੂੰ ਦੱਸ ਦਿਆਂਗੇ ਵੀ ਲੋਕ ਵਾਰਡਬੰਦੀਆਂ ਨਾਲ ਨਹੀਂ ਚੱਲਦੇ, ਲੋਕ ਪਿਆਰ ਨਾਲ ਚੱਲਦੇ ਆ, ਲੋਕ ਇਮਾਨਦਾਰੀ ਨਾਲ ਚੱਲਦੇ ਆ, ਲੋਕ ਇਕਜੁੱਟਤਾ ਦੇ ਨਾਲ ਚੱਲਦੇ ਆ ਔਰ ਸਭ ਤੋਂ ਜਿਹੜੀ ਵੱਡੀ ਗੱਲ ਹੈ, ਪਾਰਟੀ ਦੇ ਪ੍ਰਤੀ ਵਫਾਦਾਰ ਹੁੰਦੇ ਲੋਕ।
ਬਹੁਤ ਬਹੁਤ ਧੰਨਵਾਦ ਤੁਹਾਡਾ Raman Arora ਜੀ।
Thank thank you.
ਇਹ ਸਨ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਆਉਣ ਵਾਲੇ ਮਿਊਨਿਸਪਲ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਲੰਧਰ ਦੇ ਪਚਾਸੀ ਦੇ ਪਚਾਸੀ ਵਾਰਡਾਂ ਤੇ ਆਪਣੇ ਕਾਉਂਸਲਰ ਬਣਾਉਣਗੇ ਔਰ ਮੇਅਰ ਆਮ ਆਦਮੀ ਪਾਰਟੀ ਦਾ ਹੋਏਗਾ, ਔਰ ਜਿਹੜੇ ਕੰਮ ਸ਼ਹਿਰ ਵਾਸੀਆਂ ਦੇ ਰੁਕੇ ਹੋਏ ਨੇ ਆਮ ਸਮੱਸਿਆਵਾਂ ਨੂੰ ਲੈ ਕੇ, ਉਹ ਜਲਦ ਤੋਂ ਜਲਦ ਹੱਲ ਹੋਣਗੇ। ਕੈਮਰਾਮੈਨ ਵਿਨੋਦ ਤੇ ਪਵਨ ਦੇ ਨਾਲ ਰਿਮਾਂਸ਼ੂ ਗਾਬਾ, DainikSavera ਟੀਵੀ, ਜਲੰਧਰ।